ਹਾਂਜੀ, ਅੱਜ ਦਾ ਵਲੌਗ ਬੜਾ ਸ਼ਾਨਦਾਰ ਹੋਣ ਜਾ ਰਿਹਾ ਜੀ। ਗੱਲ ਹੋਣੀ ਹੈ ਅੱਜ ਕਣਕ ਦੀ, ਗੱਲ ਹੋਣੀ ਹੈ ਅੱਜ ਆਟੇ ਦੀ, ਮੱਕੀ ਦੀ ਔਰ ਛੋਲਿਆਂ ਦੀ ਔਰ ਖਲ ਵੜੇਵਿਆਂ ਦੀ। ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਕਮਾਲ ਕੀਤੀ ਹੋਈ ਹੈ ਹਰਮਨ ਆਟਾ ਚੱਕੀ। ਤੁਸੀਂ ਮੇਰੇ ਸਾਹਮਣੇ ਬੋਰਡ ਪੜ੍ਹ ਰਹੇ ਹੋ, ਦੋ ਚੱਕੀਆਂ ਨੇ ਜੀ ਇੱਥੇ ਨਾਲ ਨਾਲ ਦੋਵੇਂ ਭਰਾਵਾਂ ਦੀਆਂ। ਔਰ ਇਹ ਹਰਮਨ ਆਟਾ ਚੱਕੀ ਦਾ ਬੋਰਡ ਲੱਗਿਆ ਹੈ ਤੇ ਦੂਸਰੇ ਪਾਸੇ ਗੇਟ ਜਿੱਧਰ ਨੂੰ ਜਾਂਦਾ ਹੈ, ਇੱਧਰਲੇ ਪਾਸੇ ਜਾ ਕੇ ਚੱਕੀ ਆ ਜਾਣੀ, ਨਾਮਧਾਰੀ ਆਟਾ ਚੱਕੀ ਲਿਖਿਆ ਜੀ। ਇੱਥੇ ਤੁਹਾਨੂੰ ਮੈਂ ਦਿਖਾਵਾਂਗਾ ਕਿਸ ਕਿਸਮ ਦਾ ਕੰਮ ਹੋ ਰਿਹਾ ਹੈ। ਬਹੁਤ ਹੀ ਕਮਾਲ ਦਾ ਕੰਮ ਕੀਤਾ ਜਾ ਰਿਹਾ ਜੀ ਔਰ ਪੂਰੇ ਇਲਾਕੇ ਵਿੱਚ ਧਾਕ ਹੈ ਇਹਨਾਂ ਦੇ ਆਟੇ ਦੀ, ਕਣਕ ਦੇ ਜਿਹੜਾ ਪੀਸਿਆ ਆਟਾ ਹੈ, ਮੱਕੀ ਦਾ ਆਟਾ ਹੈ ਔਰ ਜਿਹੜੇ ਖਲ ਵੜੇਵੇਂ ਦੀ ਇਹ ਕਰਦੇ ਨੇ। ਔਰ ਇਹਨਾਂ ਕੋਲ ਤੇਲ ਦੇ ਕੋਹਲੂ ਵੀ ਨੇ, ਸਰ੍ਹੋਂ ਦਾ ਤੇਲ, ਕੱਚੀ ਘਾਣੀ ਦਾ ਤੇਲ ਵੀ ਜਿਹੜਾ ਇੱਥੇ ਬਹੁਤ ਵਧੀਆ ਮਿਲਦਾ ਜੀ। ਔਰ ਮੈਂ ਤੁਹਾਨੂੰ ਇਸ ਚੱਕੀ ਦਾ ਦਿਖਾਵਾਂਗਾ, ਇਹਨਾਂ ਦੇ ਓਨਰਸ ਦੇ ਨਾਲ ਵੀ ਗੱਲਬਾਤ ਕਰਾਂਗੇ। ਔਰ ਚੱਕੀ ਇਸ ਵੇਲੇ ਤੁਸੀਂ ਦੇਖ ਰਹੇ ਹੋ ਚੱਲ ਰਹੀ ਹੈ ਔਰ ਆਟਾ ਜਿਹੜਾ ਨਿਕਲ ਰਿਹਾ, ਛਾਣ ਵੀ ਨਾਲ ਨਾਲ ਛਣ ਕੇ ਆ ਰਿਹਾ ਔਰ ਬਹੁਤ ਹੀ ਕਮਾਲ ਦੀ ਚੱਕੀ ਹੈ ਜੀ ਇਹ। ਇਹਦੇ ਬਾਰੇ ਗੱਲਬਾਤ ਕਰਾਂਗੇ। ਬਾਈ ਜੀ ਖੜ੍ਹੇ ਨੇ ਇੱਥੇ, ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਵਧੀਆ।
ਠੀਕ ਠਾਕ ਹੋ? ਪੂਰੇ ਇਲਾਕੇ 'ਚ ਮੈਂ ਕਿਹਾ ਪੂਰੀ ਧੂਮ ਪਾਈ ਹੋਈ ਹੈ।
ਹਾਂਜੀ।
ਮੈਨੂੰ ਕਿਸੇ ਨੇ ਕਿਹਾ ਜੀ ਉੱਥੇ ਜਾਓ ਭਾਗੋ ਮਾਜਰੇ ਪਿੰਡ, ਮੈਂ ਪਹੁੰਚ ਗਿਆ ਜੀ।
ਅੱਛਾ ਜੀ।
ਆਪਾਂ ਥੋੜ੍ਹੇ ਸਾਈਡ ਤੋਂ ਕੋਈ ਗੱਲ ਕਰ ਲਈਏ, ਆਵਾਜ਼ ਆ ਦਫ਼ਤਰ 'ਚ ਆ ਜਾਂਦੇ ਜੀ।
ਅੰਦਰ ਆ ਜਾਓ ਜੀ।
ਤੁਸੀਂ ਕੰਮ ਕਰ ਰਹੇ ਹੋ ਨਾ ਜੀ ਜ਼ਬਰਦਸਤ।
ਹਾਂਜੀ।
ਅਸੀਂ Balle Balle Films & Records ਤੋਂ ਜਿੱਥੇ ਕੰਮ ਵਧੀਆ ਹੋ ਰਿਹਾ ਹੈ, ਜਾਨਦਾਰ ਹੋ ਰਿਹਾ, ਵਜਨਦਾਰ ਹੋ ਰਿਹਾ, ਨਜ਼ਾਰੇਦਾਰ ਹੋ ਰਿਹਾ, ਅਸੀਂ ਉੱਥੇ ਪਹੁੰਚ ਜਾਂਦੇ ਹਾਂ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਜਿਹੜੇ ਸਾਡੇ ਦੇਖਣ ਵਾਲੇ ਸਰੋਤੇ ਨੇ ਔਰ ਇਹ ਵੀ ਬੜੇ ਖੁਸ਼ ਹੁੰਦੇ ਨੇ ਜਦੋਂ ਅਸੀਂ ਕਿਸੇ ਇਹੋ ਜਿਹੀ ਥਾਂ 'ਤੇ ਪਹੁੰਚਦੇ ਹਾਂ ਜਿੱਥੇ ਕਿ ਕੰਮ ਵਧੀਆ ਹੋ ਰਿਹਾ।
ਹਾਂਜੀ। ਹਾਂਜੀ।
ਤੁਹਾਡੀ ਚੱਕੀ ਦੀ ਜਿਹੜੀ ਹੈ ਨਾ ਜੀ, ਉਹ ਦੂਰ ਦੂਰ ਤੱਕ ਬੜੀ ਖੁਸ਼ਬੂ ਫੈਲੀ ਹੈ। ਪਿੰਡ ਭਾਗੋ ਮਾਜਰਾ ਸਰਪੰਚ ਢਾਬੇ ਦੇ ਸਾਹਮਣੇ।
ਹਾਂ ਜੀ।
ਔਰ ਇਹ ਰੋਡ ਕਿਹੜਾ ਵੱਜਦਾ ਇਹ? ਇਹ ਰੋਪੜ ਚੰਡੀਗੜ੍ਹ ਰੋਡ,
ਹਾਂ, ਰੋਪੜ ਰੋਡ ਕੁਰਾਲੀ ਕਹਿ ਲਓ।
ਰੋਪੜ ਰੋਡ ਕੁਰਾਲੀ ਜਾਂ ਰੋਪੜ ਚੰਡੀਗੜ੍ਹ ਰੋਡ ਕਹਿ ਲਓ।
ਹਾਂ ਜੀ, ਹਾਂ, 21 ਇਹ ਕਹਿੰਦੇ ਇਹਨੂੰ, 21 ਨੰਬਰ ਰੋਡ ਹੈ ਜਾਂ NH 21।
NH 21, NH 21 ਹੈ ਜੀ। ਰੋਪੜ ਤੋਂ ਜਦੋਂ ਅਸੀਂ ਜਾਂਦੇ ਹਾਂ ਨਾ ਜੀ ਚੰਡੀਗੜ੍ਹ ਵੱਲ ਨੂੰ, ਤਾਂ ਕੁਰਾਲੀ ਤੋਂ ਪਹਿਲਾਂ ਹੀ ਇਹ ਸਰਪੰਚ ਢਾਬਾ ਆਊਗਾ ਔਰ ਉਹਦੇ ਸਾਹਮਣੇ ਜਿਹੜਾ ਹੈ ਤੁਹਾਨੂੰ ਮਿਲੂਗੀ ਨਾਮਧਾਰੀ ਆਟਾ ਚੱਕੀ, ਹਰਮਨ ਆਟਾ ਚੱਕੀ।
ਹਾਂ ਜੀ। ਹਾਂ ਜੀ। ਹਾਂ।
ਇੱਕੋ ਗੱਲ ਹੈ ਜੀ?
ਹਾਂਜੀ।
ਇੱਕੋ ਗੱਲ ਹੈ।
ਹਾਂਜੀ।
ਆਹ ਦੇਖੋ ਜੀ, ਆਹ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਹੈ। ਭਾਈ ਭਾਈ ਹੈ ਜੀ, ਇਕੱਠਾ ਹੀ ਕੰਮ ਹੈ ਜੀ ਔਰ ਇੱਕ ਦੂਜੇ ਦੀ ਕਰਦੇ ਇੱਜ਼ਤ। ਲੋਕ ਇਹਨਾਂ ਕੋਲ ਆਉਂਦੇ ਨੇ ਬੰਨੇ ਛੰਨੇ ਦੇ ਆਲੇ ਦੁਆਲੇ ਤੋਂ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਕੰਮ ਚੱਲਦਾ ਹੈ। ਵਾਹ ਜੀ ਵਾਹ, ਬਹੁਤ ਵਧੀਆ ਜੀ, ਚੰਗਾ ਲੱਗਿਆ ਤੁਹਾਡੇ ਕੋਲ ਆ ਕੇ ਮਿਲ ਕੇ। ਔਰ ਆਪਣਾ ਫੋਨ ਨੰਬਰ ਤਾਂ ਬੋਲ ਦਿਓ।
ਹਾਂਜੀ। 98554 63009।
ਇੱਕ ਮਿੰਟ, ਮੈਂ ਤੁਹਾਡੇ ਪਿੱਛੇ ਪਿੱਛੇ ਬੋਲੂੰਗਾ। 98500, ਹਾਂਜੀ,
54 63009।
63009। ਔਰ ਨਾਂ ਤੁਹਾਡਾ?
ਹਰਜੀਤ ਸਿੰਘ।
ਹਰਜੀਤ ਸਿੰਘ ਜੀ ਨੂੰ ਫੋਨ ਕਰ ਲਿਓ ਜੀ।
ਬੇਰੜਾ ਵੀ ਮਿਲੂਗਾ, ਖਲ ਵੜੇਵੇਂ ਵੀ ਮਿਲੂਗੇ, ਆਟਾ ਵੀ ਮਿਲੂਗਾ। ਕਹਿੰਦੇ ਆਲੇ ਦੁਆਲੇ ਦੇ ਪਿੰਡਾਂ ਦੀ, ਪੰਜਾਬ ਦੀ ਹੀ ਕਣਕ ਵਰਤਦੇ ਭਾਈ ਸਾਹਿਬ ਕਹਿੰਦੇ ਵੀ ਐਮਪੀ ਊਮਪੀ ਜਾਣ ਦੀ ਕੋਈ ਲੋੜ ਨਹੀਂ ਹੈ, ਆਪਣੀ ਕਣਕ ਬਹੁਤ ਵਧੀਆ।
ਹਾਂਜੀ। ਨਾ। ਹਾਂਜੀ।
ਬਹੁਤ ਵਧੀਆ ਜੀ ਕੁਲਦੀਪ ਜੀ, ਬਹੁਤ ਵਧੀਆ ਕੰਮ ਕਰ ਰਹੇ ਹੋ, ਵਧਾਈ ਦੇ ਤੁਸੀਂ ਪਾਤਰ ਹੋ। ਲੋਕੀ ਦੂਰੋਂ ਦੂਰੋਂ ਪਹੁੰਚਦੇ ਨੇ ਔਰ ਇਹ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਤੁਹਾਡੇ ਕੋਲ ਆ ਕੇ।
ਹਾਂਜੀ।
ਅੱਛਾ, ਜੇ ਤੁਹਾਡੇ ਕੋਲ ਸਾਡਾ ਵਲੌਗ ਦੇਖ ਕੇ ਕਿਸੇ ਨੇ ਪਹੁੰਚਣਾ ਹੈ ਤਾਂ ਆਪਣਾ ਫੋਨ ਨੰਬਰ ਬੋਲ ਦਿਓ ਜ਼ਰਾ ਪਲੀਜ਼।
ਹਾਂਜੀ। ਹਾਂਜੀ। ਜੀ, 99144
ਇੱਕ ਮਿੰਟ, ਮੈਂ ਨਾਲ ਨਾਲ ਬੋਲੂੰਗਾ ਜੀ, ਦੁਬਾਰਾ ਬੋਲੋ।
99144
99144
98283।
98283 83 ਹੈ ਨਾ ਜੀ?
ਹਾਂਜੀ। ਹਾਂਜੀ। ਹਾਂਜੀ।
ਤੁਹਾਡੇ ਨਾਲ ਗੱਲ ਹੋ ਜਾਏਗੀ। ਲਓ ਜੀ, ਆ ਲਓ ਜੀ, ਆ ਗਏ ਜੀ ਆਪਾਂ ਤੁਹਾਡੇ ਦਫ਼ਤਰ ਦੇ ਵਿੱਚ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਵਧਾਈਆਂ ਬਹੁਤ ਬਹੁਤ, ਔਰ ਜਿਹੜੀ ਤੁਸੀਂ ਕੰਮ ਕਰ ਰਹੇ ਹੋ ਨਾ ਜੀ ਜ਼ਬਰਦਸਤ।
ਹਾਂਜੀ। ਹਾਂਜੀ, ਤੁਹਾਨੂੰ ਵੀ। ਹਾਂਜੀ।
ਅਸੀਂ Balle Balle Films and Records ਤੋਂ ਜਿੱਥੇ ਕੰਮ ਵਧੀਆ ਹੋ ਰਿਹਾ ਹੈ, ਜਾਨਦਾਰ ਹੋ ਰਿਹਾ, ਵਜਨਦਾਰ ਹੋ ਰਿਹਾ, ਨਜ਼ਾਰੇਦਾਰ ਹੋ ਰਿਹਾ, ਅਸੀਂ ਉੱਥੇ ਪਹੁੰਚ ਜਾਂਦੇ ਹਾਂ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਜਿਹੜੇ ਸਾਡੇ ਦੇਖਣ ਵਾਲੇ ਸਰੋਤੇ ਨੇ, ਔਰ ਇਹ ਵੀ ਬੜੇ ਖੁਸ਼ ਹੁੰਦੇ ਨੇ ਜਦੋਂ ਅਸੀਂ ਕਿਸੇ ਇਹੋ ਜਿਹੀ ਥਾਂ 'ਤੇ ਪਹੁੰਚਦੇ ਹਾਂ ਜਿੱਥੇ ਕਿ ਕੰਮ ਵਧੀਆ ਹੋ ਰਿਹਾ।
ਹਾਂਜੀ। ਹਾਂਜੀ।
ਤੁਹਾਡੀ ਚੱਕੀ ਦੀ ਜਿਹੜੀ ਹੈ ਨਾ ਜੀ, ਉਹ ਦੂਰ ਦੂਰ ਤੱਕ ਬੜੀ ਖੁਸ਼ਬੂ ਫੈਲੀ ਹੈ।
ਠੀਕ ਹੈ ਜੀ।
ਮੈਨੂੰ ਬਹੁਤ ਵਾਰ ਕਹਿ ਦਿਆ ਵੀ ਤੁਸੀਂ ਜਾਓ ਜੀ ਭਾਗੋ ਮਾਜਰੇ, ਕਿਉਂ ਨਹੀਂ ਜਾਂਦੇ? ਤਾਂ ਅੱਜ ਮੈਂ ਆ ਗਿਆ ਜੀ ਤੁਹਾਡੇ ਕੋਲ। ਕੀ ਨਾਂ ਕੀ ਤੁਹਾਡਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ।
ਹਾਂਜੀ।
ਔਰ ਕੁਲਦੀਪ ਸਿੰਘ ਜੀ, ਦੋ ਬੋਰਡ ਮੈਂ ਪੜ੍ਹੇ ਨੇ, ਇੱਕ ਨਾਮਧਾਰੀ ਆਟਾ ਚੱਕੀ, ਇੱਕ ਹਰਮਨ ਆਟਾ ਚੱਕੀ, ਇਹ ਕਿਆ ਹੈ?
ਹਾਂਜੀ। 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 ਇਹ ਸਾਡੇ ਭਰਾ ਦੀ ਚੱਕੀ ਹੈ ਜੀ, ਸਾਡਾ ਪੁਰਾਣਾ ਕੰਮ ਆ ਜੀ ਇਹ, ਪਹਿਲਾਂ ਨਾਮਧਾਰੀ ਚੱਕੀ।
ਪੁਰਾਣਾ ਕੰਮ ਹੈ, ਕਦੋਂ ਦਾ ਜੀ?
ਹਾਂਜੀ, ਇਹ 1973 ਤੋਂ ਚੱਲਦਾ ਆ ਰਿਹਾ ਜੀ।
1973 ਤੋਂ ਚੱਲਦਾ ਆ ਰਿਹਾ। ਤੁਹਾਡੇ ਬਜ਼ੁਰਗ ਪਹਿਲਾਂ ਕਰਦੇ ਸੀ।
ਹਾਂ ਹਾਂਜੀ। ਹਾਂਜੀ, ਸਰਦਾਰ ਗੱਜਣ ਸਿੰਘ ਜੀ।
ਕੀ ਨਾਮ ਬਾਪੂ ਜੀ ਦਾ? ਸਰਦਾਰ ਗੱਜਣ ਸਿੰਘ ਜੀ।
ਹਾਂਜੀ।
ਔਰ 1973 ਤੋਂ ਚੱਲਦਾ ਆ ਰਿਹਾ। ਉਦੋਂ ਇੱਕ ਸੀ ਚੱਕੀ, ਦੋ ਸੀਗੀਆਂ?
ਨਹੀਂ, ਉਦੋਂ ਇੱਕ ਸੀਗੀ, ਇਕੱਠਾ ਕੰਮ ਸੀਗਾ ਆਪਣਾ।
ਉਦੋਂ ਨਾਮਧਾਰੀ ਆਟਾ ਚੱਕੀ ਸੀਗਾ ਨਾ?
ਹਾਂਜੀ। ਹਾਂਜੀ।
ਇਕੱਠੇ ਵਾਲੀ ਤਾਂ ਹੁਣ ਵੀ ਤੁਹਾਡੀ, ਮੈਂ ਕਹਿੰਦਾ ਉਦਾਂ ਹੀ ਘਿਓ ਖਿਚੜੀ ਹੈ ਤੁਸੀਂ। ਮੈਂ ਜਾ ਕੇ ਆਇਆ ਭਾਈ ਸਾਹਿਬ, ਉਹ ਦੂਜੇ ਪਾਸੇ ਵੀ ਦੇਖ ਕੇ ਆਇਆ, ਉਹ ਕਹਿੰਦੇ ਇੱਕੋ ਹੀ ਗੱਲ ਹੈ ਨਾ।
ਨਹੀਂ। ਹਾਂਜੀ, ਇੱਕੇ ਗੱਲ ਆ ਜੀ, ਸੇਮ ਹੈ।
ਗੱਲ ਇੱਕ ਹੈ, ਬੋਰਡ ਦੋ ਲੱਗੇ ਹੋਏ ਆ ਅੰਦਰ, ਤੁਸੀਂ ਗੇਟ ਵੀ ਵਿੱਚ ਨੂੰ, ਗੇਟ ਦਾ ਕਿਆ ਰਾਜ ਆ, ਉਹ ਕਿੱਥੇ?
ਉਹ ਸਿਰਫ ਆਉਣ ਜਾਣ ਵਾਸਤੇ ਰੱਖਿਆ ਹੋਇਆ ਜੀ, ਮਿਲਣ ਵਾਸਤੇ। ਇੱਧਰ ਉੱਧਰ ਜਾਣਾ ਪੈਂਦਾ ਜੀ।
ਅੱਛਾ, ਛਾਲ ਮਾਰ ਕੇ ਤੁਸੀਂ ਉਧਰ ਨੂੰ ਲੰਘ ਜਾਂਦੇ, ਮੈਨੂੰ ਪਤਾ ਲੱਗਿਆ।
ਹਾਂ। ਹਾਂਜੀ। ਹਾਂਜੀ।
ਉਹ ਵੀ ਇੱਧਰ ਨੂੰ ਆ ਜਾਂਦੇ ਆ।
ਹਾਂਜੀ, ਹਾਂ।
ਆ ਦੇਖੋ ਜੀ ਸਰੋਤਿਓ, ਆ ਹੁੰਦਾ ਭਾਈਆਂ ਦਾ ਪਿਆਰ। 73 ਤੋਂ ਚੱਕੀ ਚੱਲਦੀ ਆ ਰਹੀ ਹੈ, ਬਜ਼ੁਰਗ ਪਹਿਲਾਂ ਚਲਾਉਂਦੇ ਸੀਗੇ, ਫਿਰ ਇਹ ਦੋ ਕਰ ਲਈਆਂ ਚੱਕੀਆਂ।
ਹਾਂਜੀ।
ਤੁਸੀਂ ਬਾਹਰ ਚਲੇ ਗਏ ਸੀ?
ਹਾਂਜੀ, ਬਾਹਰ 10 ਸਾਲ ਲਾ ਤੇ ਜੀ, ਫਿਰ ਆ ਕੇ ਦੁਬਾਰੇ ਨਵਾਂ ਕੰਮ ਸ਼ੁਰੂ ਕਰਿਆ ਜੀ।
ਆਹ ਤਾਂ ਤੁਸੀਂ ਕਮਾਲ ਕੀਤੀ।
ਹਾਂਜੀ।
ਕਿਆ ਖਾਸੀਅਤ ਕਿਆ ਆਪਣੇ ਇੱਥੇ, ਕਿਆ ਚੱਕੀ ਦਾ? ਮੈਨੂੰ ਜਿਹੜੇ ਲੋਕਾਂ ਨੇ ਕਿਹਾ ਵੀ ਉੱਥੇ ਜਾਓ, ਉਹ ਕੋਈ ਨਾ ਕੋਈ ਗੱਲ ਤਾਂ ਹੋਣੀ, ਭੇਦ ਖੋਲੋ ਜਰਾ ਕਿਆ ਹੈ, ਸਾਡੇ ਸੁਣਨ ਵਾਲਿਆਂ ਨੂੰ ਵੀ ਪਤਾ ਲੱਗੇ।
ਹਾਂਜੀ। ਨਹੀਂ, ਅਸੀਂ ਤਾਂ ਜੀ ਪਿਓਰ ਕੰਮ ਕਰਦੇ ਹਾਂ, ਕੋਈ ਮਿਲਾਵਟ ਵਾਲਾ ਨਹੀਂ, ਕੁਛ ਨਹੀਂ, ਸਾਰਾ ਇੱਕ ਨੰਬਰ ਕੰਮ ਕਰਨਾ।
ਠੀਕ ਹੋ ਗਿਆ।
ਹਾਂਜੀ।
ਨਹੀਂ, ਜਿਹੜੀ ਤੁਹਾਡੀ ਕਣਕ ਹੈ, ਉਹ ਕਣਕ ਕਿੱਥੇ ਤੇ ਆਂਦੀ ਹੈ?
ਹਾਂਜੀ। ਇਹ ਆਪਣਾ ਜ਼ਿਮੀਂਦਾਰਾਂ ਦੀ ਕਣਕ ਆ ਜੀ, ਪਿੰਡਾਂ ਦੀ ਆਪਣੇ।
ਨਹੀਂ, ਉਹ ਉੱਥੇ ਤੇ ਆਂਦੀ, MP ਤੇ ਆਉਂਦੀ ਹੈ?
ਨਹੀਂ ਜੀ ਨਹੀਂ, MP ਵਾਲੀ ਕਣਕ ਨਹੀਂ ਹੈ, ਆਪਣੀ ਪੰਜਾਬ ਦੀ ਉਹ ਕਣਕ ਆ। ਅਸੀਂ MP ਦੀ ਕਣਕ ਤੋਂ ਕੀ ਲੈਣਾ ਜਾਂ ਸਾਡੇ ਘਰ ਵਿੱਚ ਕਣਕ ਨਹੀਂ।
ਆਏ ਹਾਏ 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 ਹਾਏ, ਆ ਦੇਖੋ ਜੀ ਸਰੋਤਿਓ, MP ਦੀ ਕਣਕ ਨਹੀਂ ਹੈ, ਪੰਜਾਬ 'ਚ ਬੈਠੇ ਹਾਂ ਤੇ ਪੰਜਾਬ ਦੀ ਕਣਕ ਆਲੇ ਦੁਆਲੇ ਦੀ। ਹਾਂਜੀ, ਆਲੇ ਦੁਆਲੇ ਜਿਹੜੇ ਆੜ੍ਹਤੀ ਨੇ ਜਾਂ ਜਿਹੜੇ ਜ਼ਿਮੀਂਦਾਰ ਨੇ, ਉਹਨਾਂ ਦਾ ਹੀ ਮਾਲ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਮੱਕੀ ਵੀ?
ਮੱਕੀ ਵੀ ਸੇਮ ਉਰੀ ਦਾ ਹੀ ਹੈ, ਇਹ ਲੋਕਲ, ਜਿੰਨਾ ਵੀ ਦਾਣਾ ਪੱਕਾ ਲੋਕਲ ਖਰੀਦਦੇ ਆ।
ਅੱਛਾ, MP ਦਾ ਕੁਛ ਨਹੀਂ ਹੈਗਾ, ਆਪਣੇ ਇਲਾਕੇ ਦਾ ਹੀ ਹੈ।
ਨਹੀਂ ਜੀ, ਬਾਹਰ ਦਾ ਕੋਈ ਨਹੀਂ। ਹਾਂਜੀ ਹਾਂਜੀ।
ਵਾਹ ਜੀ ਵਾਹ। ਇੱਧਰ ਭਾਈ ਸਾਹਿਬ ਹੋਰੀ ਕੁਛ ਬੈਠੇ ਹੋਏ ਨੇ। ਕਿਆ ਹਾਲ ਚਾਲ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ? ਸਤਿ ਸ੍ਰੀ ਅਕਾਲ। ਉਹ ਕਹਿੰਦੇ ਨੇ ਵੀ ਕਣਕ ਜਿਹੜੀ ਹੈ MP ਵਾਲੀ ਨਹੀਂ ਅਸੀਂ ਵਰਤਦੇ, ਆਟਾ ਫੇਰ ਵੀ ਇਹਨਾਂ ਦਾ ਪੂਰੀ ਧੂਮ ਕਰਦਾ, ਤੁੱਕੀਆਂ ਅੜਾਈਆਂ ਹੋਈਆਂ।
ਬਾਈ ਜੀ, ਅਸੀਂ ਰੋਪੜ ਜ਼ਿਲ੍ਹੇ ਤੋਂ ਹੈ।
ਅੱਛਾ।
ਜਿਹੜਾ ਸਾਡਾ ਰੋਪੜ ਜ਼ਿਲ੍ਹਾ ਏ, ਇਹ ਰੂਪ ਦਾ ਨਗਰ ਹੈ।
ਹਾਂਜੀ, ਆਏ ਹਾਏ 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 ਹਾਏ। ਰੋਪੜ ਜ਼ਿਲ੍ਹਾ, ਮੈਂ ਤੁਹਾਨੂੰ ਦੱਸ ਦਿਆਂ ਜੀ ਸਰੋਤਿਓ, ਇਸ ਵੇਲੇ ਮੈਂ ਪਿੰਡ ਭਾਗੋ ਮਾਜਰੇ 'ਚ ਖੜ੍ਹਾ, ਰੋਪੜ ਜ਼ਿਲ੍ਹੇ ਦਾ ਪਿੰਡ ਹੈ। ਔਰ ਇਹ ਬਾਈ ਜੀ ਗੱਲ ਕਰ ਰਹੇ ਨੇ ਵੀ ਰੂਪ ਨਗਰ
ਹਾਂ, ਇਹ ਰੂਪ ਦਾ ਨਗਰ ਹੈ।
ਜੀ,
ਇੱਥੇ ਕਣਕ ਵੀ ਤੁਹਾਨੂੰ ਪਤਾ ਫਿਰ ਉਹੀ ਜਿਹੀ ਆਉਣੀ ਹੈ, ਵਧੀਆ, ਇੱਕ ਨੰਬਰ।
ਵਧੀਆ, MP ਵਾਲੀ ਦੀ ਲੋੜ ਨਹੀਂ।
ਉਹ MP ਦੇ ਕਿਆ ਚੀਜ਼ ਹੈ, MP ਦੇ ਤਾਂ ਅਸੀਂ ਉਹੀ ਨਹੀਂ ਕਰਦੇ ਯਾਰ।
ਅੱਛਾ, ਆਲੇ ਦੁਆਲੇ ਦੀ ਕਣਕ ਵਰਤਦੇ ਆ।
ਤਕਰੀਬਨ 15 ਕਿਲੋਮੀਟਰ 20 ਕਿਲੋਮੀਟਰ ਦੇ ਜ਼ਿਮੀਂਦਾਰ ਆ ਜਿਹੜੇ, ਉਹਨਾਂ ਦੀਆਂ ਕਣਕਾਂ।
ਅੱਛਾ, ਔਰ ਰੋਪੜ ਦੇ ਬਾਰੇ ਤੁਸੀਂ ਦੱਸ ਰਹੇ ਸੀਗੇ ਵੀ ਇਹ ਜਿਹੜਾ ਆਪਾਂ ਬਹੁਤ ਵਧੀਆ ਜਗ੍ਹਾ 'ਤੇ ਬੈਠੇ ਹਾਂ, ਕਿਆ ਖੂਬੀ ਹੈ ਇਸ ਇਲਾਕੇ ਦੀ?
ਰੋਪੜ
ਇਹ ਜਿਹੜੇ ਸਾਡੇ ਸਰੋਤੇ ਨੇ ਨਾ ਜੀ, ਦੂਰ ਦੂਰ ਤੱਕ ਬੈਠੇ ਨੇ, ਕੋਈ ਬਠਿੰਡੇ, ਕੋਈ ਅਬੋਹਰ, ਕੋਈ ਫਾਜ਼ਿਲਕਾ, ਅੰਮ੍ਰਿਤਸਰ, ਬਟਾਲੇ, ਇਹ ਸਾਰੇ ਜਗ੍ਹਾ ਜਾਂਦੇ ਸਾਡੇ ਵਲੋਗ। ਤਾਂ ਰੋਪੜ ਦੀ ਕਿਆ ਖਾਸੀਅਤ ਤੁਸੀਂ ਦੱਸ ਦਿਓ?
ਰੋਪੜ ਦੀ ਖਾਸੀਅਤ ਤਾਂ ਕਿਤੇ ਵੀ ਤੁਹਾਨੂੰ ਮਿਲਣੀ ਨਹੀਂ ਜੋ ਰੋਪੜ ਜ਼ਿਲ੍ਹੇ ਦੀ ਖਾਸੀਅਤ ਹੈ।
ਖਾਸ ਕਰ ਮਿੱਟੀ ਦੀ ਗੱਲ ਕਰੀਏ, ਕਣਕ ਦੀ ਗੱਲ ਕਰੀਏ
ਰੋਪੜ ਵਰਗੀ ਤਾਂ ਮਿੱਟੀ ਹੈ ਹੀ ਨਹੀਂ ਕਿਤੇ ਵੀ, ਰੋਪੜ ਜ਼ਿਲ੍ਹੇ ਦੀ ਜਿਹੜੀ ਮਿੱਟੀ ਹੈ, ਕਿਉਂਕਿ ਸਾਡਾ ਪਾਣੀ ਸ਼ੁੱਧ ਹੈ।
ਜੀ। ਕਾਰਨ? ਪਾਣੀ ਸ਼ੁੱਧ ਹੋ ਗਿਆ ਇੱਕ ਤਾਂ, ਚਲੋ
ਸਾਡਾ ਪਾਣੀ ਸ਼ੁੱਧ ਹੈ ਤਾਂ ਧਰਤੀ ਸ਼ੁੱਧ ਰਹੇਗੀ।
ਜੀ, ਠੀਕ ਹੋ ਗਿਆ,
ਜੇ ਸਾਡਾ ਪਾਣੀ ਠੀਕ ਨਹੀਂ ਹੈ ਤਾਂ ਧਰਤੀ ਨੇ ਆਟੋਮੈਟਿਕ ਖਰਾਬ ਹੋਣਾ ਹੀ ਹੋਣਾ ਹੈ।
ਬਿਲਕੁਲ ਬਿਲਕੁਲ
ਨੰਬਰ 2, ਸਾਨੂੰ ਮਹਾਰਾਜ ਦੀ ਬਹੁਤ ਬੜੀ ਕਿਰਪਾ ਹੈ। ਜਿਹੜਾ ਰੋਪੜ ਜ਼ਿਲ੍ਹਾ ਏ, ਸਾਡਾ ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ।
ਇੱਥੇ ਜ਼ਿਆਦਾ ਸਾਡੇ ਗੁਰੂ ਲਾ ਲਓ, ਅਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਜੋ ਵੀ ਏਰੀਆ ਇਹ ਹੈਗਾ ਏ, ਸਾਡੇ ਗੁਰੂਆਂ ਦੀ ਬਹੁਤ ਬੜੀ ਸਾਡੇ ਪਾ ਕਿਰਪਾ ਹੈ,
ਲਓ ਜੀ, ਗੁਰੂਆਂ ਦੀ ਕਿਰਪਾ ਬਖਸ਼ਿਸ਼ ਹੈ ਰੋਪੜ ਨੂੰ, ਔਰ ਸਤਲੁਜ ਵੀ ਨਾਲ ਹੀ ਵਗਦਾ।
ਬਹੁਤ ਬੜੀ। ਸਤਲੁਜ ਨਾਲ ਹੈ ਜੀ, ਨਾਲ ਮਿੱਟੀ ਪਾਣੀ ਵਧੀਆ ਤਾਂ ਸਭ ਕੁਛ ਵਧੀਆ ਜੀ।
ਹਾਂਜੀ, ਮਿੱਟੀ ਵਧੀਆ, ਕਣਕ ਵਧੀਆ,
ਸਾਡੇ ਲੋਕ ਵਧੀਆ ਏ, ਲੋਕ ਵਧੀਆ ਏ।
ਚਲੋ ਲੋਕ ਵੀ ਵਧੀਆ। ਲਓ ਜੀ, ਆਪਾਂ ਗੱਲ ਕਰ ਰਹੇ ਸੀ ਕਣਕ ਦੀ, ਤਾਂ ਨਾਲ ਨਾਲ ਇਹਨਾਂ ਨੇ ਖੂਬੀਆਂ ਭਾਈ ਸਾਹਿਬ ਨੇ ਗਿਣਾ ਦਿੱਤੀਆਂ ਵੀ ਰੋਪੜ ਜ਼ਿਲ੍ਹੇ ਵਰਗੇ ਬੰਦੇ ਨਹੀਂ ਮਿਲਣੇ, ਮਿੱਟੀ ਇੱਥੋਂ ਦੀ ਨੂੰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ, ਔਰ ਆਲੇ ਦੁਆਲੇ ਦੇ ਪਿੰਡਾਂ ਦੀ ਜਿਹੜੀ ਕਣਕ ਹੈ ਉਹੀ ਤੁਸੀਂ ਵਰਤ ਰਹੇ ਹੋ, ਔਰ ਉਹਦੇ ਨਾਲ ਹੀ ਤੁਸੀਂ ਜਿਹੜਾ ਹੈ ਪੂਰਾ ਛਾਏ ਹੋਏ ਹੋ ਇਲਾਕੇ ਵਿੱਚ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਿੱਥੇ ਕਿੱਥੇ ਤੱਕ ਜਾਂਦਾ ਆਪਣਾ ਮਾਲ?
ਸਾਡਾ ਤਾਂ ਜੀ ਆਪਣਾ ਸਾਰਾ ਚੰਡੀਗੜ੍ਹ ਤੱਕ ਵੀ ਲਿਜਾਈ ਜਾਂਦੇ ਲੋਕ, ਦਿੱਲੀ ਨੂੰ ਵੀ ਲੈ ਕੇ ਜਾਂਦੇ, ਜਿਨ੍ਹਾਂ ਨੇ ਬਾਹਰ ਫੋਰਨ ਕੰਟਰੀਆਂ 'ਚ ਭੇਜਣਾ ਆਟਾ ਮਾੜਾ ਮੋਟਾ, ਉਹ ਵੀ ਉਰੇ ਤੇ ਪੈਕ ਕਰਾ ਕੇ ਲੈ ਜਾਂਦੇ ਜੀ।
ਫੋਰਨ ਕੰਟਰੀ ਤੱਕ ਵੀ ਜਾਂਦਾ ਹੈ, ਕੈਨੇਡਾ ਜਾਂਦਾ ਹੈ
ਹਾਂਜੀ ਹਾਂਜੀ। ਹਾਂਜੀ, ਨਹੀਂ ਜਿਹੜਾ ਸਾਰਾ ਥੋੜ੍ਹਾ ਬਹੁਤਾ ਲੈ ਕੇ ਜਾਂਦੇ, ਜਿਵੇਂ ਮੱਕੀ ਦਾ ਹੋ ਗਿਆ, ਕੋਈ ਹੋਰ ਇੱਦਾਂ ਦਾ ਤੇਲ।
ਜੀ। ਥੋੜ੍ਹਾ ਆਟਾ ਚਲਾ ਜਾਂਦਾ ਉੱਥੇ ਵੀ।
ਹਾਂਜੀ।
ਇੱਕ ਤੁਸੀਂ ਸਪੈਸ਼ਲ ਆਟਾ ਵੀ ਬਣਾਉਂਦੇ ਹੋ, ਮੈਨੂੰ ਪਤਾ ਲੱਗਿਆ, ਉਹਦੀ ਵੀ ਕਾਫੀ ਗੱਲ ਕਰਦੇ ਆ, ਚਰਚਾ ਬੜੀ।
ਹਾਂਜੀ ਹਾਂਜੀ।
ਕਿਆ ਕਿਆ ਪਾਉਂਦੇ ਉਹਦੇ 'ਚ ਸਪੈਸ਼ਲ ਆਟੇ 'ਚ?
ਉਹਦੇ 'ਚ 10-11 ਚੀਜ਼ਾਂ ਪੈਂਦੀਆਂ ਜੀ।
ਅੱਛਾ, ਉਹ 10-11 ਚੀਜ਼ਾਂ ਪੈਂਦੀਆਂ ਉਸ ਆਟੇ ਵਿੱਚ।
ਹਾਂਜੀ।
ਉਸ ਆਟੇ ਦੀ ਵੀ ਗੱਲ ਕਰਾਂਗੇ। ਦੂਜੇ ਪਾਸੇ ਵੀ ਅਜੇ ਤੁਹਾਡੀ ਚੱਕੀ ਦੇਖਣ ਜਾਣਾ ਮੈਂ, ਜਿੱਥੇ ਨਾਮਧਾਰੀ ਆਟਾ ਚੱਕੀ ਦਾ ਬੋਰਡ ਲੱਗਿਆ ਨਾ ਜੀ, ਉਧਰਲੇ ਪਾਸੇ ਵੀ ਜਾਣਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਤੁਸੀਂ ਛਾਏ ਹੋਏ ਜੀ ਦੋਨੇ ਭਰਾ, ਬਹੁਤ ਮਜ਼ਾ ਆਇਆ ਤੁਹਾਨੂੰ ਮਿਲ ਕੇ। ਔਰ ਮੈਨੂੰ ਆਹ ਗੱਲ ਬਹੁਤ ਚੰਗੀ ਲੱਗੀ ਵੀ ਆਪਣੇ ਇਲਾਕੇ ਦੀ ਜਿਹੜੀ ਕਣਕ ਹੈ ਉਹੀ ਵਧੀਆ ਲਾਜਵਾਬ ਹੈ।
ਹਾਂਜੀ। ਹਾਂਜੀ।
ਸਰੋਤਿਓ, ਕਰਿਓ ਕਮੈਂਟ, ਤੁਹਾਡੇ ਵੀ ਇਲਾਕੇ ਵਿੱਚ ਜਿੱਥੋਂ ਵੀ ਤੁਸੀਂ ਵਲੌਗ ਦੇਖ ਰਹੇ ਹੋ, ਬਟਾਲੇ ਤੋਂ, ਅੰਮ੍ਰਿਤਸਰ ਤੋਂ, ਫਾਜ਼ਿਲਕਾ ਤੋਂ, ਅਬੋਹਰ ਤੋਂ, ਬਠਿੰਡੇ ਤੋਂ, ਆਪਣੇ ਇਲਾਕੇ ਦੀ ਆਟਾ ਚੱਕੀ ਜਿੱਥੇ ਵਧੀਆ ਕੰਮ ਹੋ ਰਿਹਾ, ਕਮੈਂਟਾਂ ਦੇ ਵਿੱਚ ਉਸ ਚੱਕੀ ਦਾ ਨਾਮ ਵੀ ਲਿਖਿਓ। ਔਰ ਬਾਈ ਜੀ ਦੀ ਗੱਲ ਜਿਹੜੀ ਕੀ ਹੈ ਕਿ MP ਵਾਲੀ ਕਣਕ ਦੀ ਲੋੜ ਨਹੀਂ, ਆਪਾਂ ਹੀ ਇੰਨੇ ਅਮੀਰ ਹੈ, ਪੰਜਾਬ ਸਾਡਾ ਇੰਨਾ ਅਮੀਰ ਹੈ, ਇੰਨੀ ਵਧੀਆ ਮਿੱਟੀ ਹੈ, ਔਰ ਇੱਥੇ ਜੇਕਰ ਅਸੀਂ ਇਮਾਨਦਾਰੀ ਨਾਲ ਵਧੀਆ ਤਰੀਕੇ ਨਾਲ ਕੰਮ ਕਰੀਏ ਤਾਂ ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਠੀਕ ਕਹਿ ਰਿਹਾ ਜੀ ਮੈਂ?
ਹਾਂਜੀ, ਠੀਕ ਹੈ।
ਕਿਤੇ ਜਾਣ ਦੀ ਲੋੜ ਨਹੀਂ।
ਨਹੀਂ ਜੀ, ਨਹੀਂ।
ਕਿਉਂ ਬਾਈ ਜੀ, ਕਿਤੇ ਜਾਣ ਦੀ ਲੋੜ ਨਹੀਂ ਹੈ?
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਕਿਤੇ ਜਾਣ ਦੀ ਲੋੜ
ਹਾਂਜੀ, ਆਪਾਂ ਨੂੰ ਪੰਜਾਬੀਆਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਹੀ ਖਜ਼ਾਨਾ ਗੁਰੂਆਂ ਪੀਰਾਂ ਦੀ ਥਾਂ ਹੈ ਔਰ ਉਹਨਾਂ
ਨਹੀਂ, ਲੋੜ ਹੈਗੀ।
ਇੱਥੇ ਜਿਹਨੇ ਮਿਹਨਤ ਕਰਨੀ ਆ, ਉਹ ਤਾਂ ਇੱਥੇ ਹੀ ਬਹੁਤ ਕੁਛ ਆ ਜੀ।
ਦੀ ਬਖਸ਼ਿਸ਼ ਹੈ।
ਅਸੀਂ ਤਾਂ ਬਾਹਰ ਛੱਡ ਕੇ ਫੇਰ ਉਰੇ ਆ ਕੇ ਮਿਹਨਤ ਕਰੀ ਆ।
ਤੁਸੀਂ ਬਾਹਰ ਵੀ ਜਾਏ, ਆਹ ਦੇਖੋ ਜੀ, ਨਵੀਂ ਗੱਲ ਦੱਸਤੀ ਹੁਣ ਬਾਈ ਜੀ ਨੇ, ਬਾਹਰ ਵੀ ਜਾਏ, ਪੰਜਾਬ ਦੀ ਖਿੱਚ ਇੰਨੀ ਹੈ, ਮਤਲਬ ਕਿ ਪੰਜਾਬ ਬੈਸਟ ਹੈ ਇਹਦਾ ਮਤਲਬ ਜੇ ਤੁਸੀਂ ਬਾਹਰ ਜਾ ਕੇ ਵੀ ਆ ਗਏ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਕਿੱਥੇ ਜਾਏ ਤੁਸੀਂ?
ਸਾਡੇ ਦੁਬਈ ਗਏ ਸੀਗੇ, 10 ਸਾਲ ਲਾਏ ਉੱਥੇ, ਆਪਣੇ ਟਰੱਕ ਸੀਗੇ।
ਅੱਛਾ,
ਹਾਂਜੀ, ਉਹ ਛੱਡ ਕੇ ਅਸੀਂ ਮੁੜ ਕੇ ਆਪਣਾ ਪੰਜਾਬੀ ਵਿਰਸਾ ਦੁਬਾਰੇ ਫੇਰ ਚਾਲੂ ਕਰਤਾ ਜੀ।
ਆਏ ਹਾਏ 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 ਹਾਏ, ਟਰੱਕ ਛੱਡ ਕੇ ਚਲਾ ਕੇ ਦੁਬਈ ਦੇ ਵਿੱਚ ਤੁਸੀਂ ਵਾਪਸ ਆ ਗਏ, ਤੁਹਾਨੂੰ ਲੱਗਿਆ ਵੀ ਇਹਦੇ ਵਰਗੀ ਰੀਸ ਨਹੀਂ ਕਿਤੇ ਹੈਗੀ ਹੈ।
ਹਾਂਜੀ। ਹਾਂਜੀ। ਇਹਦੇ ਵਰਗੀ ਰੀਸ ਨਹੀਂ ਜੀ, ਆਪਣੇ ਘਰ ਬੈਠੇ ਆ, ਆਪਣੇ ਬੱਚਿਆਂ 'ਚ ਸ਼ਾਮ ਨੂੰ ਚਲੇ ਜਾਈਦਾ।
ਪੰਜਾਬ ਵਾਲਾ ਨਜ਼ਾਰਾ ਤੁਹਾਨੂੰ ਲੱਭਿਆ ਨਹੀਂ ਉਹ ਦੁਬਈ ਦੇ ਵਿੱਚ।
ਨਹੀਂ।
ਹਾਂਜੀ, ਵਾਪਸ ਆ ਕੇ ਤੁਸੀਂ ਮੈਂ ਦੇਖਿਆ ਬੋਰੀ ਥੱਲੇ ਹੱਥ ਲਾ ਕੇ ਆਟਾ ਕੱਢ ਰਹੇ ਹੋ, ਉਹਦੇ 'ਚ ਨਜ਼ਾਰਾ ਆ ਰਿਹਾ ਨਾ, ਆਪਣੇ ਲੋਕਾਂ ਦੀ ਸੇਵਾ ਹੋ ਰਹੀ ਹੈ, ਨਾਲੇ ਉੱਥੇ ਲੋਕਾਂ ਵਾਸਤੇ ਕੰਮ ਕਰਨਾ।
ਹਾਂਜੀ। ਉੱਥੇ ਲੋਕਾਂ ਵਾਸਤੇ ਕਰਨਾ ਦਾ ਜੀ।
ਲਓ ਜੀ, ਆਹ ਵੀ ਗੱਲ ਤੇ ਉੱਤੇ ਕਮੈਂਟ ਕਰਿਓ। ਬਾਹਰ ਨੂੰ ਚਲੇ ਜਾਂਦੇ ਹਾਂ ਆਪਾਂ, ਪਰ ਬਾਈ ਜੀ ਕਹਿੰਦੇ ਕਿ ਮੈਂ 10 ਸਾਲ ਉੱਥੇ ਲਾ ਕੇ ਆ ਗਿਆ, ਨਜ਼ਾਰਾ ਮੈਨੂੰ ਇੱਥੇ ਵਾਪਸ ਆ ਕੇ ਆਇਆ, ਰੂਹ ਨੂੰ ਟਿਕਾ ਤੁਹਾਡੀ ਪੰਜਾਬ 'ਚ ਆਇਆ ਆ ਕੇ।
ਹਾਂਜੀ। ਹਾਂਜੀ।
ਕੋਈ ਦੇਰ ਨਾਲ ਆ ਜਾਂਦਾ, ਕੋਈ ਲੇਟ ਆਉਂਦਾ, ਕੋਈ ਨਹੀਂ ਵੀ ਆ ਪਾਉਂਦਾ, ਪਰੰਤੂ ਰੂਹ ਤੜਫਦੀ ਹੈ ਜਿਹੜਾ ਪੰਜਾਬ ਛੱਡਦਾ।
ਹਾਂਜੀ। ਸਹੀ ਗੱਲ ਹੈ।
ਪੱਕੀ ਗੱਲ ਹੈ ਜੀ।
ਹਾਂਜੀ, ਸਹੀ ਹੈ ਜੀ।
ਚਲੋ ਜੀ, ਦੂਜੀ ਚੱਕੀ ਦੇਖਦੇ ਹਾਂ। ਚੱਲ ਬਾਈ ਜੀ, ਚੱਲੋਗੇ ਨਾਲ ਤੋਂ ਉਧਰਲੀ ਚੱਕੀ ਤੇ ਵੀ ਚੱਲਦੇ ਆਪਾਂ।
ਜਾ।
ਵਾਹ ਜੀ ਵਾਹ, ਤੁਹਾਨੂੰ ਦਿਖਾਣਾ ਜੀ ਮੈਂ ਦੂਸਰੇ ਪਾਸੇ ਵੀ ਚੱਕੀ ਚੱਲ ਰਿਹਾ ਕੰਮ, ਔਰ ਉਧਰਲੇ ਪਾਸੇ ਥੋੜ੍ਹੇ ਜਿਹੇ ਪ੍ਰੋਡਕਟ ਹੋਰ ਤਰੀਕੇ ਦੇ ਨੇ, ਖਲ ਵੜੇਵੇਂ ਵੀ ਹੈਗੇ ਨੇ। ਆਹ ਹੈ ਜੀ ਉਹ ਗੇਟ। ਉਹ ਵਾਹ ਜੀ ਵਾਹ, ਆਹ ਲੱਗਿਆ ਹੋਇਆ ਗੇਟ। ਗੇਟ ਤੋਂ ਨਿਕਲ ਕੇ ਭਾਈ ਸਾਹਿਬ ਆ ਜਾਂਦੇ ਨੇ ਦੂਜੇ ਪਾਸੇ ਔਰ ਇਕੱਠੇ ਹੀ ਨੇ ਜੀ। ਕਹਿੰਦੇ, ਮੈਂ ਪੁੱਛਿਆ ਜੀ ਇੱਧਰ ਵੱਖਰਾ, ਕਹਿੰਦੇ ਨਹੀਂ ਵੱਖਰਾ ਨਹੀਂ ਜੀ, ਇਕੱਠਾ ਹੀ ਹੈ। ਆਹ ਹੈ ਜੀ ਗੱਲ ਦਾ ਨਜ਼ਾਰਾ। ਗੇਟ ਜਾਣ ਕੇ ਭਾਈ ਸਾਹਿਬ ਕਹਿੰਦੇ ਗੱਭੇ ਲਵਾਇਆ ਗੇਟ, ਤੁਸੀਂ ਜਾਣ ਕੇ ਗੱਭੇ ਲਵਾਇਆ ਜੀ? ਹੈਂ ਜੀ?
ਹਾਂਜੀ ਹਾਂਜੀ ਹਾਂਜੀ।
ਗੇਟ ਕਾਹਦੇ ਵਾਸਤੇ ਲਵਾਇਆ ਤਾਂ ਵੀ?
ਸਿਰਫ ਆਪਣਾ ਉੱਧਰ ਉੱਧਰ ਜਾਣ ਆਉਣ ਵਾਸਤੇ, ਮਿਲਣ ਵਾਸਤੇ ਜੀ।
ਮਿਲਣ ਵਾਸਤੇ।
ਹਾਂਜੀ।
ਆਹ ਦੇਖੋ ਜੀ, ਆਹ ਹੁੰਦੀ ਹੈ ਭਾਈਆਂ ਭਾਈਆਂ ਦੇ ਪਿਆਰ ਦੀ ਤਾਂਘ। ਆਓ ਜੀ, ਮਿਲਾਓ ਜੀ ਭਾਈ ਸਾਹਿਬ ਨਾਲ ਵੀ ਆਪਣੇ।
ਆ ਜਾਓ ਜੀ।
ਕਿਹੜੇ ਨੇ ਭਾਈ ਸਾਹਿਬ ਤੁਹਾਡੇ?
ਆਹ ਖੜੇ ਜੀ ਇੱਧਰ।
ਆ ਖੜੇ ਨੇ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ?
ਠੀਕ ਹੈ ਜੀ।
ਉਹ ਭਾਈ ਜੀ ਨੇ ਗੇਟ ਦਿਖਾਇਆ ਗੱਭ ਦੇ ਵਿੱਚ, ਕਹਿੰਦੇ ਵੀ ਭਾਈ ਜੀ ਕੋਲ ਛਾਲ ਮਾਰ ਕੇ ਜਦੋਂ ਮਰਜ਼ੀ ਚੱਲ ਜਾਓ। ਆਹ ਦੇਖੋ ਜੀ ਜੋੜੀ ਮੈਂ ਤੁਹਾਨੂੰ ਦਿਖਾ ਰਿਹਾ ਭਾਈਆਂ ਦੀ। ਜਿਉਂਦੇ ਵਸਦੇ ਰਹੋ, ਪਿਆਰ ਬਣਿਆ ਰਵੇ, ਨਜ਼ਾਰਾ ਆ ਗਿਆ ਜੀ ਮਿਲ ਕੇ। ਹੈਂ, ਇਹ ਤੁਹਾਡੀਆਂ ਤਾਰੀਫਾਂ ਕਰੀ ਜਾਂਦੇ, ਤੁਸੀਂ ਇਹਨਾਂ ਦੀਆਂ ਤਾਰੀਫਾਂ ਕਰੀ ਜਾਂਦੇ। ਇਹ ਹੁੰਦਾ ਸਵਾਦ ਗੱਲ ਦਾ। ਕਿਆ ਕੁਛ ਕਰ ਰਹੇ ਹਾਂ ਆਪਾਂ?
ਕਣਕ ਦਾ ਆਟਾ, ਮੱਕੀ ਦਾ, ਸਰ੍ਹੋਂ ਦਾ ਤੇਲ, ਮਿਕਸ ਆਟਾ।
ਸਰ ਅੱਛਾ ਜੀ, ਉਹ ਸਪੈਸ਼ਲ ਆਟਾ ਵੀ
ਆਓ ਮਿਕਸ ਆਟਾ ਜਿਹੜਾ ਸਪੈਸ਼ਲ, ਉਹ ਵੀ ਵਿੱਚੇ।
ਖਲ ਵੜੇਵੇਂ ਦਿਖਾਓ ਜਰਾ ਸਾਨੂੰ, ਕਿੱਧਰਲੇ ਪਾਸੇ ਖਲ ਵੜੇਵੇਂ ਵਾਲੇ ਪਾਸੇ ਲੈ ਕੇ ਜਾਓ। ਆ ਲਓ ਜੀ ਸਰੋਤੋ, ਮੈਂ ਤੁਹਾਨੂੰ ਦਿਖਾਣਾ ਜੀ। ਔਰ ਇਸ ਟਾਈਮ ਅਸੀਂ ਹਰਮਨ ਆਟਾ ਚੱਕੀ ਤੋਂ ਆ ਗਏ। ਇਹ ਕਿਆ ਹੈ ਜੀ?
ਚੌਲ ਜੀ,
ਚੌਲ। ਇਹਨਾਂ ਦਾ ਕਿਆ ਕਰਦੇ ਹੋ ਚੌਲਾਂ ਦਾ?
ਚੌਲ ਕੁੱਟਦੇ ਜ਼ਿਮੀਂਦਾਰਾਂ ਦੇ।
ਚੌਲ ਕੁੱਟਦੇ ਹੋ? ਆ ਲਓ ਜੀ, ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ। ਆ ਲਓ ਜੀ, ਇਧਰਲੇ ਪਾਸੇ ਕੰਮ ਚੱਲ ਰਿਹਾ ਜੀ। ਕੰਮ ਮੋਟਾ ਹੈ ਜੀ ਬਾਈ ਜੀ ਦਾ। ਆਹ ਦੇਖੋ ਜੀ ਕੰਮ ਚੱਲਦਾ। ਪਾ ਦੇ ਪਾ ਦੇ ਪਾ ਦੇ, ਸ਼ਾਬਾਸ਼ ਸ਼ਾਬਾਸ਼। ਆ ਲਓ ਜੀ, ਉਹ ਆਹ ਕੀ ਰਲਾਇਆ ਹੋਇਆ?
ਇਹ ਬੜੇ ਡੰਗਰਾਂ ਦੀ ਖੁਰਾਕ ਹੈ ਜੀ, ਇਹ ਡੰਗਰਾਂ ਦੀ ਬੜੇਵੇਂ, ਮੱਕੀ ਹੈ ਜੀ, ਛੋਲਿਆਂ ਦਾ ਛਿਲਕਾ ਹੈ, ਛੋਲਿਆਂ ਦਾ ਛਿਲਕਾ ਜੀ ਇਹ।
ਹਾਂਜੀ, ਛੋਲਿਆਂ ਦਾ ਛਿਲਕਾ ਵੀ ਹੈ।
ਇਹ ਜ਼ਿਮੀਂਦਾਰ ਆਪਣੀ ਮਰਜ਼ੀ ਗੱਲ ਜੋ ਕੁਝ ਤੋਲ ਕੇ ਬਣਵਾ ਲੈਂਦੇ।
ਜੀ ਵੀ ਆਪਣੇ
ਆ ਲਓ ਜੀ, ਮੱਕੀ ਹੈ ਜੀ, ਕਣਕ ਵੀ ਹੈ ਵਿੱਚ, ਬੜੇਵੇਂ ਹੈ। ਬਾਈ ਜੀ ਕਹਿੰਦੇ ਛੋਲਿਆਂ ਦਾ ਛਿਲਕਾ ਵੀ ਹੈ। ਇਧਰਲੇ ਪਾਸੇ ਕਿਆ ਜੀ?
ਆਹ ਬੜੇਵਿਆਂ ਦੀ ਖਲ ਆ,
ਇੱਧਰ ਬੜੇਵੇਂ ਦੀ ਖਲ ਜੀ। ਆ ਲਓ ਜੀ, ਦੇਖੋ ਬੜੇਵੇਂ। ਉਹ ਅਸੀਂ ਕਹਿੰਦੇ ਹੁੰਦੇ ਆ ਵੀ ਤੈਂ ਬੜੇਵੇਂ ਲੈਣੇ ਆ ਵਿੱਚ ਤੇ। ਹਾਂਜੀ, ਉਹ ਆਹ ਦਿਖਾਓ ਬੜੇਵੇਂ, ਦਿਖਾਓ ਦੁਬਾਰਾ।
ਬੜੇਵੇਂ ਦਾ ਹਾਲ।
ਆ ਲਓ ਜੀ, ਚੰਡੀਗੜ੍ਹ ਵਾਲੇ ਖਾਸ ਤੌਰ ਤੇ ਸੁਣ ਲਓ, ਸ਼ਹਿਰਾਂ ਵਾਲੇ ਸੁਣ ਲਓ, ਬੜੇਵੇਂ ਔਰ ਖਲ ਵੜੇਵੇਂ ਦਾ ਕੰਮ ਹੈ ਇੱਥੇ। ਜੇਕਰ ਕੋਈ ਕਿਸੇ ਦੀ ਗੱਲ ਦੇ ਵਿੱਚ ਟੰਗ ਅੜਾਉਂਦਾ ਨਾ ਜੀ, ਵਿੱਚ ਆਪਣਾ ਸੁਝਾਅ ਦੇਣ ਲੱਗ ਜਾਂਦਾ ਬਿਨਾਂ ਮੰਗੇ ਤੇ, ਉਹਨੂੰ ਅਸੀਂ ਕਹਿ ਦਿੰਦੇ ਵੀ ਤੈਂ ਬੜੇਵੇਂ ਲੈਣੇ ਆ, ਕਹਿ ਦਿੰਦੇ ਨੇ ਜੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਪੱਕੀ ਗੱਲ ਹੈ ਨਾ ਜੀ ਇਹ ਵੀ ਤੈਂ ਵਿੱਚ ਤੇ ਬੜੇਵੇਂ ਲੈਣੇ। ਆ ਲਓ ਜੀ, ਆਹ ਬੜੇਵਿਆਂ ਦਾ ਵੀ ਇੱਥੇ ਕੰਮ ਹੋ ਰਿਹਾ। ਔਰ ਆਹ ਬੰਦਾ ਕੌਣ ਹੈ ਜੀ? ਆਹ ਬੰਦਾ ਬੜਾ ਸਮਾਰਟ ਜਿਹਾ, ਕੌਣ ਹੈ ਇਹ?
ਹਾਂਜੀ, ਇਹ ਸਾਡੇ ਕੋਲ ਕੰਮ ਕਰਦਾ ਜੀ, ਇਹਨੂੰ 25 ਸਾਲ ਹੋ ਗਏ ਉਰੇ ਕੰਮ ਕਰਦੇ ਨੂੰ।
25 ਸਾਲ ਤੋਂ ਇੱਥੇ ਟਿਕਿਆ ਹੋਇਆ।
ਹਾਂਜੀ।
ਕਿੱਥੇ ਤੋਂ ਆਇਆ ਇਹ?
ਇਹ ਬਿਹਾਰ ਤੋਂ ਆਇਆ ਵਾ।
ਬਿਹਾਰ ਤੋਂ ਆਇਆ ਹੋਇਆ।
ਇਹ ਛੋਟੀ ਉਮਰ ਦਾ ਹੋ ਰਹੀ ਹੈ। ਹੈਂ? ਹਾਂਜੀ।
ਪੰਜਾਬੀ ਬੋਲਣੀ ਆ ਗਈ ਪੂਰੀ?
ਹਾਂਜੀ, ਪਿਓਰ ਪੰਜਾਬੀ ਬੋਲਦਾ।
ਅੱਲਾ ਦੇਖੋ ਜੀ, ਪੰਜਾਬੀ ਕਰਤਾ ਬਿਹਾਰੀ ਨੂੰ ਤਿਆਰ। ਕਿਆ ਨਾਂ ਕਿਆ ਤੇਰਾ?
ਰਾਜੂ ਨਾਮ ਆ ਜੀ।
ਰਾਜੂ ਨਾਮ ਹੈ। ਕਿਆ ਕਿਆ ਕਰਦੇ ਇੱਥੇ? ਇੱਕ ਮਿੰਟ, ਕਿਆ ਕਿਆ ਬਣਾਉਂਦਾ?
ਬਸ ਆਟਾ ਪੀਂਹਦੇ,
ਸਾਰਾ।
ਆਟਾ ਪੀਂਦਾ।
ਚੂਰੀ ਕੱਢਦੇ, ਤੇਲ ਵੀ ਕੱਢਦੇ।
ਉਹ ਆ ਦੇਖੋ, ਪੀਂਦਾ ਸ਼ਬਦ ਜਿਹੜਾ ਬੋਲਿਆ ਨਾ ਤੈਂ, ਆਟਾ ਪੀਂਦੇ। ਉਹ ਬਿਹਾਰ ਵਾਲੇ ਕਿਆ ਕਹਿੰਦੇ? ਆਟਾ ਪੀਸਤੇ ਹੈ।
ਹਾਂਜੀ, ਆਟਾ ਪੀਸਦੇ ਪੂਰੇ ਪੀਂਹਦੇ ਹੈ।
ਇਹ ਆਟਾ ਪੀਂਦੇ ਹੈ।
ਇਹ ਤਾਂ ਪੰਜਾਬੀ ਲੱਗ ਗਿਆ ਜੀ ਬੋਲਣ।
ਉਹ ਵਾਹ ਜੀ ਵਾਹ, ਪੰਜਾਬੀ ਬੋਲਣ ਲੱਗਾ, ਆਟਾ ਪੀਂਦੇ। ਹੋਰ ਇੱਕ ਮਿੰਟ ਜੀ, ਹੋਰ ਕਿਆ ਕਰਦਾ ਜੀ?
ਬੜੇਵੇਂ ਵੀ ਕੱਢਦੇ ਆ ਜੀ, ਫੀਡ ਬਣਾਉਂਦੇ।
ਬੜੇਵੇਂ ਵੀ ਕੱਢਦਾ, ਫੀਡ ਵੀ ਬਣਾਉਂਦਾ।
ਹਾਂਜੀ ਹਾਂਜੀ।
ਦਿਲ ਲੱਗਿਆ ਹੋਇਆ ਤੇਰਾ ਇੱਥੇ?
ਹਾਂਜੀ ਹਾਂਜੀ ਹਾਂਜੀ।
ਸਰਦਾਰ ਜੀ ਹੋਰੀ ਬੰਦੇ ਵਧੀਆ?
ਠੀਕ ਹੈ ਜੀ।
ਅੱਛਾ, ਬੱਚੇ ਵੀ ਇੱਥੇ ਹੀ ਹੈ?
ਹਾਂਜੀ।
ਸਾਰੇ ਟੱਬਰ ਇੱਥੇ ਆ ਗਿਆ।
ਹਾਂਜੀ ਹਾਂਜੀ।
ਪੰਜਾਬੀ ਹੋ ਗਿਆ ਹੁਣ ਤੂੰ?
ਬਸ ਸਮਝ ਲਓ।
ਸਮਝ ਲਓ ਕਿ ਹੁਣ ਤੂੰ ਪੰਜਾਬੀ ਬੋਲਦਾ। ਆਟਾ ਪੀਂਦੇ ਹੈ ਤੂੰ ਕਹਿੰਦਾ, ਪੀਸਤੇ ਹੈ ਤੋਂ ਪੀਂਦੇ ਹੈ ਤੇ ਆ ਗਿਆ, ਤਾਂ ਮਤਲਬ ਹੋ ਗਿਆ ਜੀ।
ਹਾਂਜੀ।
ਨਾਂ ਕੀ ਦੱਸਿਆ ਤੂੰ?
ਰਾਜੂ।
ਰਾਜੂ ਜੀ 25 ਸਾਲ ਤੋਂ ਕੰਮ ਕਰ ਰਹੇ ਜੀ ਇਹ?
ਹਾਂਜੀ ਹਾਂਜੀ।
25 ਸਾਲ ਤੋਂ ਸਰਦਾਰ ਜੀ ਨਾਲ ਜੁੜਿਆ। ਔਰ ਆ ਜਿਹੜਾ ਤੁਸੀਂ ਇਹਦਾ ਮੈਨੂੰ ਫਾਰਮੂਲਾ ਦੱਸਿਆ ਸੀ, ਦੱਸਿਓ ਜਰਾ ਤੁਸੀਂ ਕਿਆ ਕੁਛ ਇਹਦੇ ਵਿੱਚ।
ਇਹੀ ਦੱਸੂਗਾ ਜੀ, ਇਹਨੂੰ ਪੁੱਛੋ ਮੁੰਡੇ ਨੂੰ।
ਆ ਵੀ ਰਾਜੂ, ਰਾਜੂ ਆ ਜਾ।
ਰਾਜੂ ਆ ਜਾਵੇ ਤੂੰ ਵੀ, ਰਾਜੂ ਆ ਜਾ।
ਕਿਆ ਕਿਆ ਆਈਟਮ ਹੈ?
ਰਾਜੂ, ਆਹ ਕਿਆ ਬਣਾਇਆ ਹੋਇਆ ਇਹ? ਕਿਆ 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 ਪਾਇਆ ਇਹਦੇ ਵਿੱਚ?
ਇਹ ਦਲੀਆ ਬਣਾਉਂਦੇ ਜੀ। ਹਾਂਜੀ। ਇਹਦੇ ਵਿੱਚ ਬੜੇਵੇਂ, ਮੱਕੀ, ਕਣਕ, ਛੋਲੇ ਦਾ ਛਿਲਕਾ, ਬਾਜਰਾ, ਛੋਲੇ 5 ਕਿੱਲੋ।
ਅੱਛਾ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਛੋਲੇ 5 ਕਿਲੋ।
ਬਸ।
ਕਈ ਵਾਰੀ ਐਦਾਂ ਵੀ ਹੋਇਆ ਰਾਜੂ ਵੀ ਕੋਈ ਬੰਦਾ ਆਵੇ ਤੇਰੇ ਨਾਲ ਗੱਲਬਾਤ ਕਰਦੇ ਕਰਦੇ ਰੇਟ ਭਾਅ ਦੀ ਗੱਲ ਕਰਦਾ ਤੇ ਤੈਨੂੰ ਕਿਹਾ ਹੋਵੇ ਤੈਂ ਵਿੱਚ ਤੇ ਬੜੇਵੇਂ ਲੈਣੇ, ਐਦਾਂ ਕਿਹਾ ਕਿਸੇ ਨੇ
ਬੜੇਵੇਂ ਲੈਣੇ
ਵੀ ਤੈਂ ਵਿੱਚ ਤੇ ਬੜੇਵੇਂ ਲੈਣੇ ਆ?
ਨਹੀਂ ਆਹ ਨਹੀਂ।
ਤੈਨੂੰ ਨਹੀਂ ਕਿਹਾ? ਲਓ ਜੀ, ਇਹਨੂੰ ਰਾਜੂ ਨੂੰ ਨਹੀਂ ਸੀ ਸਮਝ ਆਣੀ ਗੱਲ, ਇਹਨੂੰ ਅੱਜ ਤੋਂ ਬਾਅਦ ਹੁਣ ਪਤਾ ਲੱਗ ਜੂਗੀ ਗੱਲ ਤੈਨੂੰ।
ਸਮਝਾਉਂਗੇ ਇਹਨੂੰ ਵੀ।
ਇਹਨੂੰ ਸਮਝਾਉਂਗੇ ਸਰਦਾਰ ਜੀ ਤੋਂ ਪੁੱਛੀ ਵੀ ਬੜੇਵਿਆਂ ਦੀ ਕਿਆ ਗੱਲ ਕਰਦੇ ਤੇ ਬਲੌਗ ਵਾਲੇ। ਠੀਕ ਹੈ ਰਾਜੂ, ਡਟਿਆ ਰਹਿ, ਕਰੀ ਚੱਲ ਕੰਮ, ਚਲਾ ਦੇ ਇਹਨੂੰ। ਲਓ ਜੀ, ਆ ਦੇਖੋ ਜੀ, ਖਲ ਬਣਦੀ ਹੈ, ਫੀਡ ਬਣਦੀ ਹੈ, ਚੂਰੀ ਬਣਦੀ ਹੈ ਨਾ ਜੀ, ਚੂਰੀ ਵੀ?
ਹਾਂਜੀ ਹਾਂਜੀ, ਚੂਰੀ ਫੀਡ।
ਚੂਰੀ ਵੀ ਬਣਦੀ ਹੈ। ਔਰ ਆਹ ਦੇਖੋ ਜੀ, ਮਾਲ ਤਿਆਰ ਹੁੰਦਾ ਇਹਨਾਂ ਦਾ, ਬਹੁਤ ਵਧੀਆ ਤਰੀਕੇ ਦਾ ਕੰਮ ਕਰ ਰਹੇ ਨੇ। ਆਓ ਜੀ, ਆਓ ਜੀ ਬਾਈ ਜੀ, ਆ ਜਾਓ। ਬਹੁਤ ਬਿਜ਼ੀ ਹੈ, ਨੱਠ ਭੱਜ ਲੱਗੀ ਹੋਈ ਹੈ।
ਨਾ ਜੀ, ਇਕੱਲੇ ਬੰਦੇ ਫਿਰ ਆਉਣਾ ਹੀ ਆ।
ਨੇ ਆਪ ਕੰਮ ਕਰਦੇ ਹੋ, ਮਾਲਕ ਹੈ ਨਾ ਆਪ ਤੁਸੀਂ?
ਹਾਂਜੀ ਹਾਂਜੀ, ਆਪ ਕੰਮ ਕਰ।
ਦੇਖੋ ਜੀ, ਆਪ ਆਪਣੇ ਹੱਥੀਂ ਕੰਮ ਹੁੰਦਾ ਤਾਂ ਹੀ ਨਜ਼ਾਰਾ ਆਉਂਦਾ। ਬੈਠੋ ਇੱਥੇ, ਤੁਹਾਡੇ ਨਾਲ ਦੋ ਗੱਲਾਂ ਕਰਨੀਆਂ, ਬਹਿ ਜਾਓ।
ਬਾਈਕਣੀ ਖੜੇ ਕਰ ਲਓ ਜੀ।
ਨਾ ਆ ਜਾਓ, ਆ ਜਾਓ, ਇੱਕ ਮਿੰਟ ਆ ਜਾਓ, ਇੱਕ ਮਿੰਟ ਦਿਓ ਸਾਨੂੰ। ਅੱਛਾ, ਜਿਹੜਾ ਆਟਾ ਖਾਸ ਹੈ ਜੋ ਤੁਹਾਡਾ, ਉਹ ਕਹਿੰਦੇ ਸ਼ੂਗਰ ਵਾਲਿਆਂ ਵਾਸਤੇ ਵੀ ਹੈਗਾ?
ਹਾਂਜੀ, ਹੈਗਾ ਜੀ।
ਉਹ ਆਂਦੇ ਲੋਕੀ ਦੂਰੋਂ ਦੂਰੋਂ ਲੈਣ?
ਹਾਂਜੀ ਹਾਂਜੀ, ਲੈਣ ਆਉਂਦੇ।
ਅੱਛਾ, ਜਿਹੜਾ ਸ਼ੂਗਰ ਵਾਲਿਆਂ ਦਾ ਆਟਾ ਹੈ, ਉਹ ਤੁਹਾਡਾ ਖਾਸਾ ਦੂਰ ਦੂਰ ਤੱਕ ਮਸ਼ਹੂਰ ਹੈ, ਉਹਦੇ 'ਚ ਇੱਕ ਨੰਬਰ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਇੱਕ ਨੰਬਰ ਉਰੇ ਰਲਿਆ ਪਿਆ, ਦੇਖ ਸਕਦੇ ਆਪਣਾ।
ਅੱਛਾ, ਇੱਕ ਜਿਹੜਾ ਬੇਰੜਾ ਹੁੰਦਾ, ਕਹਿੰਦੇ ਬੇਰੜਾ, ਉਹਨੂੰ ਹੀ ਕਹਿ ਦਿੰਦੇ ਬੇਰੜਾ।
ਉਹੀ ਬੇਲਟਾ ਹੀ ਹੋ ਗਿਆ, ਉਹਨੂੰ ਇਹ ਕਹਿੰਦੇ ਆ। ਹਾਂਜੀ,
ਉਹਦੇ 'ਚ ਨਹੀਂ ਇੱਕ ਬੇਰੜਾ ਹੁੰਦਾ ਜਿਹੜਾ ਹਾਜ਼ਰੀ ਦੀ ਰੋਟੀ ਜਾਂਦੀ ਸੀ, ਉਹਦੇ 'ਚ ਕਣਕ ਦੇ ਵਿੱਚ ਛੋਲੇ ਪੈਂਦੇ ਸੀ।
ਆਹ ਉਹੀ ਲੱਗ ਲੱਗ ਗਿਆ ਹੁਣ। ਹਾਂ, ਹੁਣ ਖਾਸੀਆਂ ਆਈਟਮਾਂ ਲੱਗ ਗਏ ਪਾਉਣ।
ਹੁਣ ਵੀ ਲੋਕੀ ਪਹਾਉਂਦੇ ਆ, ਕਣਕ ਦੇ ਨਾਲੇ ਛੋਲੇ ਪੀਂਦੇ ਆ।
ਹਾਂਜੀ ਹਾਂਜੀ ਹਾਂਜੀ, ਪੀ ਦਿੰਦੇ।
ਤੁਸੀਂ ਪੀਂਦੇ ਹੋ ਇੱਥੇ? ਅੱਛਾ, ਬੇਰੜੇ ਵਾਲਾ ਆਟਾ ਤਿਆਰ ਕਰਦੇ ਹੋ ਤੁਸੀਂ ਮਿੱਸਾ?
ਹਾਂਜੀ ਹਾਂਜੀ।
ਵਾਹ ਜੀ ਵਾਹ, ਮਿੱਸਾ ਆਟਾ ਜੇਕਰ ਕਿਸੇ ਨੇ ਲੈਣਾ ਜੀ ਬੇਰੜੇ ਦਾ, ਅਸੀਂ ਆਪਣੇ ਚੈਨਲ 'ਤੇ ਨਾ ਜੀ ਅਕਸਰ ਬੇਰੜੇ ਦੀ ਰੋਟੀ ਦੀ ਗੱਲ ਕਰਦੇ ਹਾਂ। ਸਾਨੂੰ 90-90 ਸਾਲ ਦੇ, 80-80 ਸਾਲ ਦੇ ਬਜ਼ੁਰਗ ਮਿਲ ਜਾਂਦੇ ਆ ਔਰ ਉਹ ਕਹਿੰਦੇ ਅਸੀਂ ਜਿਹੜੀ ਬੇਰੜੇ ਦੀ ਰੋਟੀ ਖਾਂਦੇ ਹਾਂ।
ਹਾਂ।
ਔਰ ਅਸੀਂ ਉਦੋਂ ਬਾਅਦ ਦੀ ਮੈਂ ਇੱਕ ਦੋ ਜਗ੍ਹਾ 'ਤੇ ਬਣਵਾਈਆਂ ਵੀ ਜਾ ਕੇ, ਆਪਣੇ ਘਰ ਵੀ ਮੈਂ ਬਣਾਉਣੀ ਸ਼ੁਰੂ ਕਰਤੀ ਹੈ।
ਅੱਛਾ
ਉਹਦਾ ਤਾਂ ਨਜ਼ਾਰਾ ਹੀ ਵੱਖਰਾ ਜੀ।
ਅੱਛਾ।
ਲੋਕੀ ਆਉਂਦੇ ਲੈਣ ਸਪੈਸ਼ਲ ਹੈਂ ਵੀ ਛੋਲੇ, ਆਪਣੇ ਛੋਲੇ ਲੈ ਕੇ ਆਉਂਦੇ ਆ ਕਿ ਤੁਹਾਨੂੰ ਕਹਿ ਦਿੰਦੇ ਆ?
ਹਾਂਜੀ, ਲੈ ਆਉਂਦੇ ਲੈਣ ਆਉਂਦੇ। ਬਹੁਤ ਸਮਾਨ ਆ ਜੀ, 10 ਆਈਟਮਾਂ ਇਕੱਲੇ ਛੋਲੇ 'ਚ।
ਅੱਛਾ
ਉਧਰ ਰਾਗੀ, ਸੋਇਆਬੀਨ, ਜਵਾਰ, ਬਾਜਰਾ, ਸਾਰੀਆਂ ਚੀਜ਼ਾਂ ਪਾਈਆਂ ਹੋਈਆਂ।
ਅੱਛਾ, ਖਾਸਾ ਕੁਝ ਪਾ ਦਿੰਦੇ ਆ।
ਹਾਂ, ਪੀਲੀ ਕੰਗਣੀ, ਕਾਲੀ, ਹਰੀ ਕੰਗਣੀ।
ਪੀਲੀ ਕੰਗਣੀ, ਹਰੀ ਕੰਗਣੀ,
ਹਰੀ ਕੰਗਣੀ ਵਿੱਚੇ ਸਾਰਾ ਮਿਕਸ ਕਰਿਆ ਵਾ।
ਮਿੱਸਾ ਤਾਂ ਹੀ ਕਹਿੰਦੇ ਨੂੰ ਆਟਾ।
ਹਾਂਜੀ ਹਾਂਜੀ।
ਉਹ ਅੱਛਾ, ਰੇਟ ਪੁੱਛਦੇ ਰਹਿੰਦੇ ਸਾਨੂੰ ਲੋਕੀ ਅਕਸਰ, ਕਹਿ ਦਿੰਦੇ ਆ ਯਾਰ 80 ਰੁਪਏ ਕਿਲੋ ਜਿਹੜਾ ਸਪੈਸ਼ਲ ਹੈ।
ਰੇਟ 80 ਰੁਪਏ ਕਿੱਲੋ ਆ। ਹਾਂਜੀ, ਰੇਟ ਤਾਂ ਦੇਖੋ ਘਟਦਾ ਵੱਧਦਾ ਰਹੇ ਕਰਦਾ ਮਾਰਕੀਟ 'ਚ।
ਚਲੋ ਕੋਈ ਨਹੀਂ, ਮਤਲਬ 80 ਦੇ ਆਲੇ ਦੁਆਲੇ ਰਹੂਗਾ।
ਹਾਂਜੀ ਹਾਂਜੀ।
ਜਿਹੜਾ ਮਿੱਸਾ ਆਟਾ ਹੈ, ਜਿਹਦੇ ਤੁਸੀਂ ਕਹਿੰਦੇ 10-11 ਤਰ੍ਹਾਂ ਦੀਆਂ ਚੀਜ਼ਾਂ ਪੈਂਦੀਆਂ, ਉਹ 80 ਰੁਪਏ ਕਿਲੋ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਜਿਹੜੇ ਰੋਟੀ ਬਣਾਉਣੀ ਜਿਹਦਾ ਸਧਾਰਨ ਆਟੇ ਦੀ, ਉਹ ਕਿੰਨਾ ਕੁ ਵਿੱਚ ਪਾਉਣਾ ਫਿਰ?
ਨਹੀਂ, ਉਹ ਅਲੱਗ ਬਣਦੀ, ਇਹ ਅਲੱਗ ਬਣਦੀ।
ਉਹ ਉਸੇ ਦੀ ਬਣੂਗੀ?
ਹਾਂਜੀ, ਉਹ ਆਪਣੀ ਮਰਜ਼ੀ ਆ।
ਨਹੀਂ, ਐਦਾਂ ਨਹੀਂ ਕਰ ਸਕਦੇ ਵੀ ਜਿੱਦਾਂ ਚਾਰ ਕੌਲੀਆਂ ਕਣਕ ਦੇ ਆਟੇ ਦੀਆਂ ਪਾ ਲਈਆਂ, ਇੱਕ ਕੌਲੀ ਇਹ ਵਿੱਚ ਪਾ ਲਈ?
ਨਾ, ਉਹ ਆਪਣੀ ਮਰਜ਼ੀ ਆ। ਨਹੀਂ, ਉਹ ਆਪਣੀ ਮਰਜ਼ੀ ਆ, ਜਿਹੜਾ ਕੋਈ ਮਰਜ਼ੀ ਅਗਲਾ, ਕੋਈ ਕਿਸ ਤਰ੍ਹਾਂ ਖਾਂਦਾ, ਕੋਈ ਕਿਸ ਤਰ੍ਹਾਂ।
ਉਹ ਥੋੜ੍ਹੀ ਘੱਟ ਮਾਤਰਾ ਵਿੱਚ ਕੋਈ ਲੈਣਾ ਚਾਹੁੰਦਾ ਤਾਂ ਇੱਕ ਕੌਲੀ ਇਹਦੀ ਪਾ ਲਈ ਬੇਰੜੇ ਦੀ, ਚਾਰ ਦੂਜੀਆਂ ਪਾ ਲਈਆਂ, ਆਪਣੇ ਆਪਣੇ ਹਿਸਾਬ ਨਾਲ।
ਹਾਂਜੀ। ਹਾਂ ਹਾਂ, ਲੋਕ ਆਪਣੇ ਆਪਣੇ ਹਿਸਾਬ ਨਾਲ ਕਰਦੇ ਹਾਂ।
ਵਾਹ ਜੀ ਵਾਹ, ਬਹੁਤ ਵਧੀਆ ਜੀ, ਚੰਗਾ ਲੱਗਿਆ ਤੁਹਾਡੇ ਕੋਲ ਆ ਕੇ ਮਿਲ ਕੇ। ਔਰ ਆਪਣਾ ਫੋਨ ਨੰਬਰ ਤਾਂ ਬੋਲ ਦਿਓ।
ਹਾਂਜੀ। 98554 63009।
ਇੱਕ ਮਿੰਟ, ਮੈਂ ਤੁਹਾਡੇ ਪਿੱਛੇ ਪਿੱਛੇ ਬੋਲੂੰਗਾ। 98500, ਹਾਂਜੀ,
54 63009।
63009। ਔਰ ਨਾਂ ਤੁਹਾਡਾ?
ਹਰਜੀਤ ਸਿੰਘ।
ਹਰਜੀਤ ਸਿੰਘ ਜੀ ਨੂੰ ਫੋਨ ਕਰ ਲਿਓ ਜੀ। ਬੇਰੜਾ ਵੀ ਮਿਲੂਗਾ, ਖਲ ਵੜੇਵੇਂ ਵੀ ਮਿਲੂਗੇ, ਆਟਾ ਵੀ ਮਿਲੂਗਾ। ਕਹਿੰਦੇ ਆਲੇ ਦੁਆਲੇ ਦੇ ਪਿੰਡਾਂ ਦੀ, ਪੰਜਾਬ ਦੀ ਹੀ ਕਣਕ ਵਰਤਦੇ ਭਾਈ ਸਾਹਿਬ, ਕਹਿੰਦੇ ਵੀ ਐਮਪੀ ਊਮਪੀ ਜਾਣ ਦੀ ਕੋਈ ਲੋੜ ਨਹੀਂ ਹੈ, ਆਪਣੀ ਕਣਕ ਬਹੁਤ ਵਧੀਆ।
ਹਾਂਜੀ। ਨਾ ਜੀ। ਹਾਂਜੀ।
ਕੰਮ ਸ਼ੁੱਧ ਕਰਦੇ ਹੋ, ਇਮਾਨਦਾਰੀ ਨਾਲ ਕਰਦੇ ਹੋ, ਖੁਸ਼ ਹੋ ਕੇ ਕਰਦੇ ਹੋ, ਹੱਸ ਕੇ ਕਰਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਵਾਹ ਜੀ ਵਾਹ, ਦੇਖੋ ਭਾਈ ਸਾਹਿਬ ਦਾ ਚਿਹਰਾ ਮੁਸਕਰਾਉਂਦਾ ਹੋਇਆ ਔਰ ਨਜ਼ਾਰੇਦਾਰ ਕੰਮ ਹੋ ਰਿਹਾ ਭਾਗੋ ਮਾਜਰਾ। ਆਪਣੀ ਲੋਕੇਸ਼ਨ ਵੀ ਦੱਸੋ ਜੇ ਕਿਸੇ ਨੇ ਪਹੁੰਚਣਾ ਹੋਵੇ ਤੁਹਾਡੇ ਕੋਲ।
ਨੇੜੇ ਸਰਪੰਚ ਢਾਬਾ।
ਨੇੜੇ ਸਾਹਮਣੇ ਸਰਪੰਚ ਢਾਬਾ,
ਹਾਂ, ਸਾਹਮਣੇ ਸਰਪੰਚ ਢਾਬੇ ਦੇ ਮੁੜਦੀ ਸਾਰ।
ਠੀਕ ਹੈ ਜੀ।
ਹਾਂਜੀ।
ਪਿੰਡ ਪਿੰਡ ਭਾਗੋ ਮਾਜਰਾ, ਸਰਪੰਚ ਢਾਬੇ ਦੇ ਸਾਹਮਣੇ।
ਪਿੰਡ ਭਾਗੋ ਮਾਜਰਾ। ਹਾਂਜੀ।
ਔਰ ਇਹ ਰੋਡ ਕਿਹੜਾ ਵੱਜਦਾ? ਇਹ ਰੋਪੜ ਚੰਡੀਗੜ੍ਹ ਰੋਡ,
ਹਾਂ, ਰੋਪੜ ਰੋਡ ਕਰਾਲੀ ਕਹਿ ਲਓ।
ਰੋਪੜ ਰੋਡ ਕਰਾਲੀ ਜਾਂ ਰੋਪੜ ਚੰਡੀਗੜ੍ਹ ਰੋਡ ਕਹਿ ਲਓ।
ਹਾਂ ਹਾਂ, 21 ਇਹ ਕਹਿੰਦੇ ਇਹਨੂੰ, 21 ਨੰਬਰ ਰੋਡ ਹੈ ਜਾਂ NH 21।
NH 21, NH 21 ਹੈ ਜੀ। ਰੋਪੜ ਤੋਂ ਜਦੋਂ ਅਸੀਂ ਜਾਂਦੇ ਹਾਂ ਨਾ ਜੀ ਚੰਡੀਗੜ੍ਹ ਵੱਲ ਨੂੰ, ਤਾਂ ਕਰਾਲੀ ਤੋਂ ਪਹਿਲਾਂ ਹੀ ਇਹ ਸਰਪੰਚ ਢਾਬਾ ਆਊਗਾ ਔਰ ਉਹਦੇ ਸਾਹਮਣੇ ਜਿਹੜਾ ਹੈ ਤੁਹਾਨੂੰ ਮਿਲੂਗੀ ਨਾਮਧਾਰੀ ਆਟਾ ਚੱਕੀ, ਹਰਮਨ ਆਟਾ ਚੱਕੀ।
ਹਾਂਜੀ। ਹਾਂਜੀ। ਹਾਂ।
ਇੱਕੋ ਗੱਲ ਹੈ ਜੀ?
ਹਾਂਜੀ।
ਇੱਕੋ ਗੱਲ ਹੈ।
ਹਾਂਜੀ।
ਆਹ ਦੇਖੋ ਜੀ, ਆਹ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਹੈ। ਭਾਈ ਭਾਈਆਂ ਜੀ, ਇਕੱਠਾ ਹੀ ਕੰਮ ਹੈ ਜੀ ਔਰ ਇੱਕ ਦੂਜੇ ਦੀ ਕਰਦੇ ਇੱਜ਼ਤ। ਲੋਕ ਇਹਨਾਂ ਕੋਲ ਆਉਂਦੇ ਨੇ ਬੰਨੇ ਛੰਨੇ ਦੇ ਆਲੇ ਦੁਆਲੇ ਤੋਂ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਕੰਮ ਚੱਲਦਾ ਹੈ। ਬਹੁਤ ਵਧੀਆ ਜੀ ਕੁਲਦੀਪ ਜੀ, ਬਹੁਤ ਵਧੀਆ ਕੰਮ ਕਰ ਰਹੇ ਹੋ, ਵਧਾਈ ਦੇ ਤੁਸੀਂ ਪਾਤਰ ਹੋ। ਲੋਕੀ ਦੂਰੋਂ ਦੂਰੋਂ ਪਹੁੰਚਦੇ ਨੇ ਔਰ ਇਹ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਤੁਹਾਡੇ ਕੋਲ ਆ ਕੇ।
ਹਾਂਜੀ।
ਅੱਛਾ, ਜੇ ਤੁਹਾਡੇ ਕੋਲ ਸਾਡਾ ਵਲੌਗ ਦੇਖ ਕੇ ਕਿਸੇ ਨੇ ਪਹੁੰਚਣਾ ਹੈ ਤਾਂ ਆਪਣਾ ਫੋਨ ਨੰਬਰ ਬੋਲ ਦਿਓ ਜ਼ਰਾ ਪਲੀਜ਼।
ਹਾਂਜੀ। 99144
ਇੱਕ ਮਿੰਟ, ਮੈਂ ਨਾਲ ਨਾਲ ਬੋਲੂੰਗਾ ਜੀ, ਦੁਬਾਰਾ ਬੋਲੋ।
99144
99144
98283।
98283।
ਹਾਂਜੀ।
83 ਹੈ ਨਾ ਜੀ?
ਹਾਂਜੀ ਹਾਂਜੀ।
ਤੁਹਾਡੇ ਨਾਲ ਗੱਲ ਹੋ ਜਾਏਗੀ। ਔਰ ਆਰਡਰ ਜੇਕਰ ਕੋਈ ਮੰਗਾ ਲੈਂਦਾ, ਮੰਨ ਲਓ ਸਾਡਾ ਵਲੌਗ ਜਾਂਦਾ ਦੂਰ ਦੂਰ ਤੱਕ, ਕੋਈ ਬੰਦਾ ਅੰਮ੍ਰਿਤਸਰ 'ਤੇ ਕਹਿ ਦਿੰਦਾ ਵੀ ਮੈਨੂੰ ਸਪੈਸ਼ਲ ਆਟਾ ਜਿਹਦੇ ਤੁਸੀਂ 11 ਤਰ੍ਹਾਂ ਦੇ ਆਟੇ ਮਿਲਾਉਂਦੇ ਹੋ, ਕਈ ਕੁਛ ਪਾਉਂਦੇ ਹੋ, ਬੇਰੜਾ ਜਿਹਨੂੰ ਕਹਿ ਦਿੰਦੇ ਆ, ਮਿੱਸਾ, ਉਹ ਮੰਗਾ ਲੈਂਦਾ ਤਾਂ ਕੋਰੀਅਰ ਨਾਲ ਪਹੁੰਚਾ ਦੋਗੇ?
ਠੀਕ ਹੈ ਜੀ। ਹਾਂਜੀ। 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 ਨਹੀਂ, ਕੋਰੀਅਰ ਨਾਲ ਨਹੀਂ, ਉਰੇ ਉਹਨਾਂ ਦਾ ਕੋਈ ਆਪਣਾ ਬੰਦਾ ਆ ਕੇ ਲਿਜਾ ਸਕਦਾ ਜੀ।
ਲੰਘਦਾ ਵੜਦਾ ਲੈ ਕੇ ਜਾ ਸਕਦਾ?
ਹਾਂਜੀ ਹਾਂਜੀ, ਰੋਡ ਦੇ ਉੱਤੇ ਹੀ ਆਪਣੇ।
ਨਹੀਂ, ਕੋਰੀਅਰ ਨਾਲ ਵੀ ਕਿਉਂ ਨਹੀਂ ਪਹੁੰਚਾ ਸਕਦੇ? ਮੈਂ ਕਹਿੰਦਾ ਹੁਣ ਤੱਕ ਤੁਸੀਂ ਪਹੁੰਚਾਉਂਦੇ ਨਹੀਂ, ਪਰ ਹੁਣ ਪਹੁੰਚਾ ਦੇਣਾ ਆਪਾਂ।
ਹਾਂਜੀ।
ਅਸੀਂ ਤੁਹਾਡੀ ਕਰਾਂਗੇ ਹੈਲਪ ਨਾਲ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਹਾਂਜੀ।
ਤੁਸੀਂ ਸਰੋਤਿਓ ਜੇ ਮੰਗਾਉਣਾ ਚਾਹੁੰਦੇ ਹੋ ਬੇਰੜਾ ਮਿੱਸਾ ਆਟਾ ਇਹਨਾਂ ਦਾ ਜਾਂ ਕੋਈ ਵੀ ਪ੍ਰੋਡਕਟ ਇਹਨਾਂ ਦਾ, ਸਰ੍ਹੋਂ ਦਾ ਤੇਲ ਇਹਨਾਂ ਦਾ ਹੈਗਾ ਬੜਾ ਵਧੀਆ ਕੱਚੀ ਘਾਣੀ ਵਾਲਾ, ਹੈ ਨਾ ਜੀ?
ਹਾਂਜੀ। ਹਾਂਜੀ। ਹਾਂਜੀ।
ਔਰ ਤੁਸੀਂ ਕੋਰੀਅਰ 'ਤੇ ਮੰਗਾ ਸਕਦੇ ਹੋ। ਫੋਨ ਨੰਬਰ ਬਾਈ ਜੀ ਨੇ ਬੋਲਤਾ, ਦੁਬਾਰਾ ਬੋਲਿਓ ਜੀ ਨੰਬਰ।
99144 98283।
ਹਾਂਜੀ, ਇਸ ਨੰਬਰ 'ਤੇ ਤੁਸੀਂ ਫੋਨ ਕਰ ਦਿਓ, ਕੋਰੀਅਰ ਤੁਹਾਨੂੰ ਪਹੁੰਚ ਜੂਗਾ। ਕੋਰੀਅਰ ਦਾ ਖਰਚਾ ਅਸੀਂ ਲੈ ਲੈਣਾ ਬਾਈ ਜੀ ਗਾਹਕ ਤੋਂ, ਜਿਹਨੇ ਫੋਨ ਕਰਨਾ।
ਹਾਂਜੀ। ਹਾਂਜੀ।
ਕੋਰੀਅਰ ਵਾਲੇ ਨੇ ਭੇਜ ਦੇਣਾ ਸਮਾਨ। ਜੇ ਕਿਸੇ ਨੂੰ ਤੇਲ ਚਾਹੀਦਾ ਸਰ੍ਹੋਂ ਦਾ ਸ਼ੁੱਧ, ਉਹ ਬੈਠਾ ਦੂਰ ਹੈ, ਵੀਡੀਓ ਤਾਂ ਦੇਖਣਾ ਉਹਨੇ।
ਹਾਂਜੀ।
ਹੁਣ ਅਗਲਾ ਕਹਿੰਦਾ ਮੈਂ ਇਕੱਲਾ ਵੀਡੀਓ ਦੇਖ ਕੇ ਥੋੜ੍ਹਾ ਗਾਂਹ ਚੱਲ ਜਾਣਾ, ਵੀ ਜਦ ਕੰਮ ਵਧੀਆ ਹੋ ਰਿਹਾ, ਇਮਾਨਦਾਰੀ ਨਾਲ ਹੋ ਰਿਹਾ, ਸ਼ੁੱਧ ਹੋ ਰਿਹਾ ਔਰ ਇੰਨਾ ਵਧੀਆ ਹੋ ਰਿਹਾ, ਤਾਂ ਅਗਲਾ ਕਹਿੰਦਾ ਮੈਂ ਵੀ ਮੰਗਾ ਲੈਂਦਾ।
ਹਾਂਜੀ। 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 ਹਾਂਜੀ।
ਤਾਂ ਆਪਾਂ ਭੇਜ ਦੇਂਗੇ।
ਠੀਕ ਹੈ ਜੀ।
ਤਾਂ ਕਿ ਉੱਥੇ ਚਾਰ ਬੋਤਲਾਂ ਪੰਜ ਬੋਤਲਾਂ ਪਾ ਕੇ ਪੇਟੀ ਜਿਹੀ ਬਣ ਜਾਂਦੀ, ਡੱਬਾ ਜਿਹਾ ਬਣ ਜਾਂਦਾ।
ਠੀਕ।
ਕੋਰੀਅਰ ਵਾਲੇ ਨੇ ਆਪਣੇ ਪੈਸੇ ਲੈਣੇ, ਉਹਨਾਂ ਨੂੰ ਕਹਿਣਾ ਪੇਟੀਐਮ ਕਰ ਦਿਓ, ਅਗਲੇ ਨੇ ਪੇਮੈਂਟ ਤੁਹਾਨੂੰ ਪਾ ਦੇਣੀ ਹੈ।
ਹਾਂਜੀ। ਠੀਕ ਹੈ ਜੀ।
ਪੇਟੀਐਮ ਹੋ ਗਿਆ, ਤੁਹਾਡੇ ਕੋਲ ਪੈਸੇ ਆ ਗਏ। ਕੋਰੀਅਰ ਵਾਲੇ ਤੋਂ ਅਸੀਂ ਪੁੱਛ ਲੈਣਾ ਵੀ ਆਹ 6 ਬੋਤਲਾਂ ਭੇਜਣੀਆਂ ਅੰਮ੍ਰਿਤਸਰ ਜਾਂ ਇੱਕ ਮਿੰਟ, ਜਾਂ 6 ਬੋਤਲਾਂ ਭੇਜਣੀਆਂ ਹੈਗੀਆਂ ਗੁਰਦਾਸਪੁਰ ਜਾਂ ਅਬੋਹਰ ਫਾਜ਼ਿਲਕਾ ਭੇਜਣੀ ਹੈ, ਤਾਂ ਕਿਆ ਖਰਚਾ, ਉਹਨੇ ਦੱਸ ਦੇਣਾ ਜੀ ਬਾਈ ਜੀ ਇੰਨੇ ਪੈਸੇ ਲੱਗੂਗੇ।
ਹਾਂਜੀ। ਹਾਂਜੀ।
ਅਸੀਂ ਉਹਨਾਂ ਨੂੰ ਦੱਸ ਦੇਣਾ ਜੀ ਤੇਲ ਦਾ ਖਰਚਾ ਇੰਨਾ ਜੀ, ਤੇਲ ਦੀ ਕੀਮਤ ਇੰਨੀ ਹੈ, ਕੋਰੀਅਰ ਦੇ ਇੰਨੇ ਪੈਸੇ ਬਣਦੇ ਆ।
ਹਾਂਜੀ।
ਉਹਨੇ ਤੁਹਾਨੂੰ ਜਿਹੜਾ ਪੇਟੀਐਮ ਕਰ ਦੇਣੇ, ਆਪਾਂ ਉਹਨੂੰ ਕੋਰੀਅਰ ਕਰਕੇ ਭੇਜ ਦੇਣਾ ਸਮਾਨ ਉਹਦੇ ਐਡਰੈਸ 'ਤੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕੋਈ ਔਖਾ ਨਹੀਂ ਹੈਗਾ।
ਸਹੀ ਹੈ ਜੀ।
ਆਪਣੀਆਂ ਸੇਵਾਵਾਂ ਦੂਰ ਤੱਕ ਪਹੁੰਚਣੀਆਂ ਚਾਹੀਦੀਆਂ ਨਾ ਜੀ, ਤਾਂ ਆਪਾਂ ਪਹੁੰਚਾਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤਾਂ ਕੋਰੀਅਰ 'ਤੇ ਭੇਜ ਦੋਗੇ ਨਾ ਜੀ?
ਹਾਂਜੀ।
ਕਹਿ ਦਿਓ ਭੇਜ ਦਿਆਂਗੇ ਜੀ ਹੱਸ ਕੇ।
ਭੇਜ ਦਾਂਗੇ ਜੀ, ਭੇਜ ਦਾਂਗੇ।
ਆਹ ਦੇਖੋ ਜੀ, ਮਨਾ ਲਿਆ ਜੀ ਬਾਈ ਜੀ ਨੂੰ। ਕੋਰੀਅਰ 'ਤੇ ਵੀ ਸਮਾਨ ਪਹੁੰਚੂਗਾ ਜੀ ਤੁਹਾਡੇ ਕੋਲ।
ਹਾਂਜੀ।
ਸਰ੍ਹੋਂ ਦਾ ਤੇਲ ਚਾਹੀਦਾ, ਮਿੱਸਾ ਆਟਾ ਬੇਰੜਾ ਚਾਹੀਦਾ ਹੈ, ਔਰ ਤੁਹਾਡੇ ਤੱਕ ਅਸੀਂ ਡੋਰ ਸਟੈਪ ਤੱਕ ਪਹੁੰਚਾ ਦਿਆਂਗੇ।
ਹਾਂਜੀ।
ਤੁਸੀਂ ਇਹਨਾਂ ਦੇ ਫੋਨ 'ਤੇ ਫੋਨ ਕਰਨਾ ਹੈ ਔਰ ਕੋਰੀਅਰ ਦੇ ਰਾਹੀਂ ਤੁਹਾਨੂੰ ਜਿਹੜਾ ਹੈ ਸਰ੍ਹੋਂ ਦਾ ਤੇਲ ਜਾਂ ਹੋਰ ਸਮਾਨ ਪੁੱਜਦਾ ਕਰ ਦਿਆਂਗੇ।
ਇੱਕ ਵੀਡੀਓ ਹੋਰ ਬਣਨੀ ਹੈ ਯਾਰ।
ਧੰਨਵਾਦ ਜੀ, ਸ਼ੁਕਰੀਆ ਸਰ।
ਸਤਿ ਸ਼੍ਰੀ ਅਕਾਲ।